ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣਾ ਟੂਰ ਚੱਲ ਰਿਹਾ ਕੈਨੇਡਾ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਪੁਰਾਣੇ ਵੇਲਿਆਂ ਦੀ ਇੱਕ ਪੰਜਾਬੀ ਦੀ ਤੁਹਾਨੂੰ ਯਾਦ ਦਿਖਾਉਣ ਜਾ ਰਹੇ ਹਾਂ। ਸੁਣਿਆ ਸੀਗਾ ਇਹਦੇ ਬਾਰੇ ਕਿ ਕਿਸੇ ਪੰਜਾਬੀ ਨੇ ਆਪਣਾ ਕੈਨੇਡਾ ਚ ਆ ਕੇ ਪੂਰਾ ਪਿੰਡ ਵਸਾ ਲਿਆ ਸੀ।
ਵੀ ਪੰਜਾਬ ਦੇ ਪਿੰਡ ਦੇ ਨਾਂ ਤੇ।
ਹਾਂਜੀ, ਸੋ ਅੱਜ ਉਹ ਜਿਹੜਾ ਪਿੰਡ ਵਸਾਇਆ ਹੋਇਆ ਸੀ ਕਿਹੜੇ ਹਾਲਾਤਾਂ 'ਚ ਹੈ, ਕੀ ਕੁਛ ਉਹ ਪਿੰਡ 'ਚ ਦੇਖਣ ਵਾਲਾ ਹੈ ਤੇ ਕਿੱਥੇ ਇਹ ਪਿੰਡ ਪੈਂਦਾ ਹੈ, ਸਾਰਾ ਅਸੀਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਤੇ ਅਸੀਂ ਇਸ ਵਕਤ ਖੜੇ ਹਾਂ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ। ਕੈਨੇਡਾ ਦੀ ਜਿਹੜੀ ਬ੍ਰਿਟਿਸ਼ ਕੋਲੰਬੀਆ ਸਟੇਟ ਹੈ, ਉਹਦਾ ਇਹ ਇੱਕ ਆਈਲੈਂਡ ਹੈ। ਆਈਲੈਂਡ ਦਾ ਨਾਮ ਹੈ ਵਿਕਟੋਰੀਆ। ਵਿਕਟੋਰੀਆ ਆਈਲੈਂਡ ਦੇ ਉੱਤੇ ਇਹ ਪਿੰਡ ਹੈ। ਪਿੰਡ ਦਾ ਨਾਮ ਹੈ ਪਾਲਦੀ ਤੇ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਸੀਗਾ ਪਾਲਦੀ, ਮਾਲਪੁਰ ਦੇ ਨੇੜੇ। ਉਸੇ ਦੇ ਨਾਮ ਤੋਂ ਇਹ ਪਿੰਡ ਦਾ ਨਾਮ ਵਸਾਇਆ ਗਿਆ। ਇੱਥੇ ਗੁਰੂ ਘਰ ਬਣਿਆ, ਹੋਰ ਕੀ ਆ ਉਹ ਬਾਕੀ ਬਾਬਾ ਜੀ ਨੂੰ ਹੋਰ ਪੁੱਛਾਂਗੇ। ਤੇ ਸਾਡੇ ਨਾਲ ਅੱਜ ਫੇਰ ਬਾਈ ਰਿੱਕੀ ਬਾਈ ਆਏ ਨੇ, ਭੈਣ ਮੇਰੇ ਕੁਲਦੀਪ ਭੈਣ ਇਹ ਆਏ ਨੇ। ਤੇ ਇਹ ਗੁਰੂ ਘਰ ਦੀ ਇਮਾਰਤ ਹੈ। ਇਹ ਗੁਰੂ ਘਰ ਉਦੋਂ ਦਾ ਪੁਰਾਣਾ ਤੇ ਕਹਿੰਦੇ ਵੀ ਓਰੀਜਨਲ ਚ ਜਦੋਂ ਬਣਾਇਆ ਗਿਆ ਸੀ ਇਹ ਗੁਰੂ ਘਰ ਉਦੋਂ ਦਾ ਹੈਗਾ। ਤੇ ਬਾਕੀ ਇੱਥੇ ਆਲੇ ਦੁਆਲੇ ਜਿਹੜੇ ਰੋਡ ਹੈ, ਮਤਲਬ ਸੜਕਾਂ ਨੇਗੀਆਂ ਜਾਂ ਹੋਰ, ਉਹਨਾਂ ਦੇ ਵੀ ਪੰਜਾਬੀ ਚ ਨਾਮ ਨੇ ਸਾਰੀਆਂ। ਤੇ ਪੰਜਾਬੀਆਂ ਦੇ ਪੁਰਾਣੇ ਸਮੇਂ 'ਚ ਤਕੜੇ ਕਾਰੋਬਾਰ ਸੀਗੇ ਇੱਥੇ, ਮਿੱਲਾਂ ਦਾ ਕੰਮਕਾਰ ਸੀਗਾ ਇੱਥੇ, ਇਹਦੇ ਬਾਰੇ ਜਿਹੜਾ ਸੁਣਿਆ ਹੈਗਾ। ਜਿਨ੍ਹਾਂ ਨੇ ਪਿੰਡ ਵਸਾਇਆ ਉਹਨਾਂ ਦਾ ਨਾਮ ਸੀਗਾ ਮਈਆ ਸਿੰਘ ਤੇ ਮਿਨਹਾਸ ਉਹਨਾਂ ਦਾ ਗੋਤ ਸੀਗਾ। ਮਈਆ ਸਿੰਘ ਮਿਨਹਾਸ ਪੂਰਾ ਨਾਮ ਸੀਗਾ। ਤੇ ਉਹ ਕਹਿੰਦੇ ਆ ਵੀ ਇੱਥੇ ਪਹਿਲਾਂ ਅਮਰੀਕਾ ਆਏ ਸੀਗੇ ਉਹ ਤੇ ਕੰਮਕਾਰ ਲਈ, ਰੋਜੀ ਰੋਟੀ ਦੀ ਆਪਦੀ ਤਲਾਸ਼ ਲਈ ਪੰਜਾਬ ਤੋਂ ਅਮਰੀਕਾ 'ਚ ਫਿਰ ਉਹਨਾਂ ਨੂੰ ਕਾਰੋਬਾਰ ਸੀ ਜਿਹੜਾ ਉਹਦਾ ਸੈੱਟ ਨਹੀਂ ਲੱਗਿਆ ਉੱਥੇ। ਫਿਰ ਅਮਰੀਕਾ ਤੋਂ ਫਿਰ ਇੱਥੇ ਕੈਨੇਡਾ ਆ ਗਏ। ਕੈਨੇਡਾ ਉੱਨੀ ਸੌ ਛੇ 'ਚ ਦੱਸਦੇ ਆ ਵੀ ਉੱਨੀ ਸੌ ਛੇ 'ਚ ਕੈਨੇਡਾ ਆਏ ਸੀਗੇ ਤੇ ਫਿਰ ਇਹ ਆਈਲੈਂਡ ਤੇ ਆਏ। ਇੱਥੇ ਆ ਕੇ ਸਾਰਾ ਕੰਮਕਾਰ ਸੈੱਟ ਕੀਤਾ, ਪਹਿਲਾਂ ਕਾਰੋਬਾਰ ਖੋਲ੍ਹਿਆ, ਫਿਰ ਇੱਕ ਮਿੱਲ ਆਈ, ਦੋ, ਫਿਰ ਤਿੰਨ, ਚਾਰ, ਐਂਡ ਤੇ ਕਹਿੰਦੇ ਐਂਡ ਆਫ ਦੀ ਡੇ ਮਤਲਬ ਉਹਨਾਂ ਦਾ ਜਦੋਂ ਇੱਥੇ ਪਿੰਡ ਪਿੰਡ ਹੁੰਦਾ ਸੀ ਪੂਰਾ ਘਰ-ਬਾਰ ਉਹਨਾਂ ਦਾ ਜੇ ਹੋਇਆ ਸਾਰਾ ਦਿਖਾਵਾਂਗੇ ਤੁਹਾਨੂੰ ਵੀ ਉਦੋਂ ਮਿਲੀਅਨ ਬਿਲੀਅਨ ਦਾ ਕਾਰੋਬਾਰ ਸੀਗਾ। ਉੱਨੀ ਸੌ ਪੰਜਾਹ ਦੀ ਗੱਲ ਕਰਦਾ ਮੈਂ, ਉੱਨੀ ਸੌ ਪੰਜਾਹ ਚ ਮਿਲੀਅਨ ਬਿਲੀਅਨ ਦਾ ਕਾਰੋਬਾਰ, ਐਡਾ ਤਕੜਾ ਕੰਮਕਾਰ ਸੀਗਾ। ਗੁਰੂ ਘਰ ਵੀ ਉਦੋਂ ਦਾ ਪੁਰਾਣਾ ਉਹਨਾਂ ਬਣਿਆ ਹੋਇਆ। ਅੰਦਰੋਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਨਾਲੇ ਨਾਲੇ ਬਾਬਾ ਜੀ ਹੋਣਗੇ, ਉਹਨਾਂ ਤੋਂ ਸਾਰਾ ਇਤਿਹਾਸ ਉਹਨਾਂ ਨੂੰ ਪਤਾ ਹੋਊਗਾ ਕਿਵੇਂ ਹੈ ਸਾਰਾ, ਤੇ ਉਹਨਾਂ ਨੂੰ ਗੱਲਬਾਤ ਕਰਾਂਗੇ। ਆਹ ਹੈ ਜੀ ਇਹ ਪਿੰਡ ਦਾ ਨਾਮ, ਤੁਸੀਂ ਸਰਚ ਕਰ ਸਕਦੇ ਹੋ ਅੱਜ ਵੀ, P A L D I ਇਹ ਆ ਸਾਰਾ। ਗੁਰੂ ਘਰ ਦੀ ਇਮਾਰਤ ਸਾਰੀ ਲੱਕੜ ਦੀ ਮੈਨੂੰ ਲੱਗਦਾ। ਐਬਸਫੋਰਡ 'ਚ ਇੱਕ ਪੁਰਾਣਾ ਗੁਰੂ ਘਰ ਦੇਖਿਆ ਸੀਗਾ। ਐਬਸਫੋਰਡ ਤੋਂ ਬਾਅਦ ਇਹ ਕੈਨੇਡਾ ਦੇ ਪੁਰਾਣੇ ਗੁਰੂ ਘਰਾਂ ਦੇ ਵਿੱਚ ਮੇਰੇ ਖਿਆਲ 'ਚ ਇੱਕ ਆ। ਸਾਰੀ ਇਮਾਰਤ ਪੁਰਾਣੀ ਆ, ਲੱਕੜ ਹੀ ਲੱਕੜ।
ਤੇ ਬਾਬਾ ਜੀ ਹੁਣ ਆਪਣੇ ਨਾਲ ਜਾਣਗੇ ਤੇ ਪਿੰਡ 'ਚ ਹੋਰ ਥੋੜਾ ਬਹੁਤਾ ਕੀ ਕੁਝ ਦੇਖਣ ਵਾਲਾ ਇੱਥੇ ਜਿਹੜਾ ਅੱਜ ਬਚਿਆ ਹੋਇਆ ਹੈ ਤੇ ਜਾਂ ਫਿਰ ਗੁਰਦੁਆਰਾ ਸਾਹਿਬ ਬਾਰੇ ਹੋਰ ਆਲਾ ਦੁਆਲਾ ਜਿਹੜਾ ਤੁਹਾਨੂੰ ਉਹ ਆਪਾਂ ਨਾਲ ਨਾਲ ਜਾਣਕਾਰੀ ਲੈਂਦੇ ਆ ਤੇ ਨਾਲ ਨਾਲ ਫਿਰ ਉਹ ਸਾਰਾ ਤੁਹਾਨੂੰ ਦੱਸਦੇ ਹਾਂ ਅਸੀਂ। ਲਓ ਜੀ, ਹੁਣ ਅਸੀਂ ਪਿੰਡ ਦਾ ਗੇੜਾ ਦੇ ਕੇ ਆਉਂਦੇ ਆ। ਬਾਬਾ ਜੀ ਕਹਿੰਦੇ ਓਰੀਜਨਲ ਘਰ ਵੀ ਪਿਆ ਉਹਨਾਂ ਦਾ। ਤੇ ਦੇਖੋ ਕਿੰਨੀਆਂ ਤਰੱਕੀਆਂ ਮਤਲਬ ਪੰਜਾਬ ਨੇ ਕੀਤੀਆਂ ਉਹਨਾਂ ਸਮਿਆਂ 'ਚ। ਮਿਲੀਅਨ ਬਿਲੀਅਨ ਦਾ ਕਾਰੋਬਾਰ ਸੀਗਾ ਉੱਨੀ ਸੌ ਪੰਜਾਹ 'ਚ, ਦੱਸਦੇ ਆ ਵੀ ਚਾਲੀ ਮਿਲੀਅਨ। ਬਾਬਾ ਬਾਬਾ ਜੀ ਕਿੰਨਾ ਐਂਡ ਤੇ ਕੈਸ਼ ਕਿੰਨਾ ਸੀ ਜਿਹੜਾ ਤੁਸੀਂ ਦੱਸਿਆ?
ਦੱਸਦੇ ਸਨ ਕਿ ਬਤਾਲੀ ਮਿਲੀਅਨ ਕੈਸ਼ ਜਿਹੜਾ ਸੀ ਉਸ ਸਮੇਂ ਦੇ ਵਿੱਚ ਬੱਚਿਆਂ ਦੇ ਨਾਮ ਸੀ, ਬਾਈ ਸੌ ਏਕੜ ਜ਼ਮੀਨ ਸੀ।
ਅੱਛਾ, ਇੱਥੇ ਉਹਨਾਂ ਦੀ ਬਾਈ ਸੌ ਇੱਕ ਕਿੱਲਾ ਜ਼ਮੀਨ ਦਾ ਸੀਗਾ।
ਪਹਿਲਾਂ ਕੁਛ ਨਹੀਂ ਸੀ, ਪਰ it's all depend to God, ਪਰਮਾਤਮਾ ਦੇ ਹੱਥ 'ਚ ਆ, ਉਹਨੇ ਕਿਰਪਾ ਕੀਤੀ ਆ ਤਾਂ ਸਾਰਾ ਕੁਝ ਇੱਥੇ ਮਿਹਨਤ ਕਰਕੇ ਉਹਨਾਂ ਬਣਾ ਲਿਆ।
ਹਾਂ, ਜਦ ਉੱਨੀ ਸੌ ਛੇ 'ਚ ਹੀ ਆਏ ਨਾ ਇੱਥੇ, ਉੱਨੀ ਸੌ ਛੇ 'ਚ ਅਮਰੀਕਾ 'ਚ, ਇੱਥੇ ਉੱਨੀ ਸੌ ਬਾਰਾਂ 'ਚ ਇੱਥੇ ਆ ਕੇ ਡੈਥ ਕਿੰਨੇ 'ਚ ਹੁੰਦੀ ਹੈ?
ਉੱਨੀ ਸੌ ਛੇ 'ਚ ਅਮਰੀਕਾ 'ਚ ਆਏ ਸੀ, ਇੱਥੇ ਆਏ ਉੱਨੀ ਸੌ ਬਾਰਾਂ ਤੇਰਾਂ ਦੇ ਟਾਈਮ, ਉੱਨੀ ਸੌ ਪਚਵੰਜਾ ਦੇ।
ਉੱਨੀ ਸੌ ਪਚਵੰਜਾ ਡੈਥ ਹੋ ਜਾਂਦੀ ਹੈ।
ਹਾਂਜੀ, ਤਕਰੀਬਨ ਜੇ ਤੇ ਉਹਨਾਂ ਦਾ ਸਹੀ ਟਾਈਮ ਵੇਖੀਏ ਤਾਂ ਉੱਨੀ ਸੌ ਇੱਕੀ ਤੋਂ ਮਿਲ ਸ਼ੁਰੂ ਹੋਈ ਚੰਗੀ ਜਿਹੜੀ ਮਿਲ ਆ।
ਐਨ ਅੱਛਾ ਅੱਛਾ,
ਪਹਿਲੀਆਂ ਦੋ ਮਿੱਲਾਂ ਤਾਂ ਸੜ ਗਈਆਂ ਸਨ, ਜਿਹੜੀ ਉੱਨੀ ਸੌ ਤਕਰੀਬਨ ਛੱਤੀ ਕੁ ਸਾਲ ਇੱਥੇ ਉਹਨਾਂ ਮਿਹਨਤ ਕੀਤੀ ਆ। ਇਹ
ਛੱਤੀ ਸਾਲਾਂ 'ਚ ਚਾਲੀ ਬਿਆਲੀ ਮਿਲੀਅਨ ਦਾ ਕੰਮ ਕਰਦਾ।
ਕਰ ਗਿਆ ਜੀ ਜਿਹੜਾ ਜਿਹੜੇ
ਵਾਹ, ਕੀ ਬਾਤ ਹੈ।
ਉਹ ਵੀ ਉਸ ਸਮਿਆਂ 'ਚ।
ਉਦਾਂ, ਕਿਉਂਕਿ ਜਿਹੜੇ ਵੱਡੇ ਲੋਕ ਹੁੰਦੇ ਨੇ ਇਹਨਾਂ ਦੇ ਜਿਹੜੇ ਉਦਾਂ ਜਿਹੜੇ ਬਿਜ਼ਨਸ ਖਿਲਰੇ ਉਹਨਾਂ ਦਾ ਤਾਂ ਪਤਾ ਹੀ ਨਹੀਂ ਨਾ, ਜਿਹੜੇ ਜਿਹੜੇ ਮੂੰਹ ਜ਼ਬਾਨੀ ਬਿਜ਼ਨਸ ਖਿਲਰੇ ਹੁੰਦੇ ਨੇ।
ਹਾਂ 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 ਜੀ, ਚਲੋ ਜੀ।
ਹਾਂਜੀ ਹਾਂਜੀ,
ਹੁਣ ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਬੰਦਿਆਂ ਨੇ ਇੰਨੀਆਂ ਮਿਹਨਤਾਂ ਕੀਤੀਆਂ, ਇਹ ਵੀ ਪਿੰਡੋਂ ਇੱਕ ਟੈਚੀ ਲੈ ਕੇ ਤੁਰੇ ਹੋਣਗੇ, ਇੱਕ ਟਰੰਕ ਲੈ ਕੇ ਤੁਰੇ ਹੋਣਗੇ ਕਦੇ, ਹਨਾ। ਉੱਨੀ ਸੌ ਛੇ ਚ ਜਦੋਂ ਇਹ ਅਮਰੀਕਾ ਆਏ, ਉਦੋਂ ਬਾਅਦ ਫਿਰ ਇੱਥੇ ਆਏ, ਵਿਕਟੋਰੀਆ ਆਏ, ਤੇ ਕਿੰਨੀ ਮਿਹਨਤ ਨਾਲ ਮਿਲੀਅਨ ਬਿਲੀਅਨ ਦਾ ਕਾਰੋਬਾਰ, ਇੱਕ ਆਪਦਾ ਬਾਈ ਸੌ ਕਿੱਲਾ ਇੱਥੇ ਦੱਸਦਾ ਵੀ ਇੰਨੀ ਜ਼ਮੀਨ ਇੱਥੇ ਬਣਾਤੀ। ਤੇ ਮਿਹਨਤੀ ਇੱਕ ਪਰਮਾਤਮਾ ਵੱਲੋਂ ਬਖਸ਼ੀਆਂ ਦਾਤਾ ਹੈ ਨਾ ਇਹ। ਤੇ ਬਾਕੀ ਜਿਹੜੇ ਕੈਨੇਡਾ 'ਚ ਸਭ ਤੋਂ ਪਹਿਲੇ ਬੰਦੇ ਆਏ ਉਹ ਵੀ ਤੁਹਾਨੂੰ ਦੱਸਦਾ ਵੀ ਅਠਾਰਾਂ ਸੌ ਅੱਸੀ ਪਚਾਸੀ 'ਚ ਕਹਿੰਦੇ ਆ ਵੀ ਰਾਣੀ ਦੀ ਸੁਰੱਖਿਆ ਲਈ ਜਿਹੜੀ ਕੁਈਨ ਸੀ ਵਿਕਟੋਰੀਆ, ਉਹਦੇ ਨਾਲ ਆਏ। ਇਸੇ ਕਰਕੇ ਵਿਕਟੋਰੀਆ ਆਈਲੈਂਡ ਹੈ, ਕੁਈਨ ਦੇ ਨਾਮ ਤੇ ਪਿਆ ਹੋਇਆ ਵਿਕਟੋਰੀਆ ਆਈਲੈਂਡ, ਕਿਉਂਕਿ ਗੋਰਿਆਂ ਦੇ ਥੱਲੇ ਸੀ ਇਹ ਵੀ ਕੈਨੇਡਾ, ਹਨਾ। ਤੇ ਉਦੋਂ ਆਏ, ਉਦੋਂ ਬਾਅਦ ਚ ਕਹਿੰਦੇ ਰੇਲ ਲਾਈਨਾਂ ਵਿਛਾਉਣ ਦੇ ਲਈ ਫਿਰ ਆਇਆ ਉੱਨੀ ਸੌ ਦਸ ਦੇ ਨੇੜੇ ਤੇੜੇ, ਛੇ ਸੱਤ ਦਸ ਇੱਥੇ ਜੇ ਦੱਸਦੇ ਆ ਵੀ ਇੱਥੇ ਜੇ ਵੀ ਫਿਰ ਪੰਜਾਬੀ ਆਏ। ਕਹਿੰਦੇ ਪੰਜਾਬੀਆਂ ਨੂੰ ਇਹ ਏਰੀਆ ਸੋਹਣਾ ਵਾਲਾ ਲੱਗਿਆ ਸੀਗਾ ਜਿਹੜਾ ਬ੍ਰਿਟਿਸ਼ ਕੋਲੰਬੀਆ ਦਾ ਸੀ, ਜਦੋਂ ਪਹਿਲੀ ਵਾਰੀ ਰਾਣੀ ਨਾਲ ਆਏ ਉਦੋਂ ਤੋਂ ਹੀ ਫਿਰ ਪੰਜਾਬੀਆਂ ਦੀ ਕਹਿੰਦੇ ਮਾਈਗ੍ਰੇਸ਼ਨ ਇੱਧਰ ਨੂੰ ਇਹ ਧਰਤੀ ਨੂੰ ਸ਼ੁਰੂ ਹੋ ਗਈ ਸੀ ਵੀ ਇਹ ਧਰਤੀ ਤੇ ਜਾ ਕੇ ਵਸੀਏ, ਇਹ ਧਰਤੀ ਤੇ ਜਾ ਕੇ ਰਹੀਏ। ਤੇ ਫੇਰ ਤੁਸੀਂ ਦੇਖੋ ਇਹੋ ਜਿਹਾ ਹੋਇਆ ਤੇ ਅੱਜ ਤਾਂ ਕੈਨੇਡਾ ਮਤਲਬ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਵੈਸੇ ਤਾਂ ਉਦੋਂ ਤੋਂ ਵੀ ਆਹ ਦੇਖ ਲਓ ਹੁਣ ਮਤਲਬ ਸੌ ਸਾਲ ਪਹਿਲਾਂ ਪਿੰਡ ਵਸਾਤੇ, ਆਪਾਂ ਨੂੰ ਅੱਜ ਲੱਗਦਾ ਵੀ ਅੱਜ ਪ੍ਰਵਾਸ ਹੋ ਰਿਹਾ, ਉਦੋਂ ਵੀ ਕਿੰਨੇ ਲੋਕ ਆਏ ਹੋਣਗੇ। ਇਹ ਜੀ ਪੁਰਾਣੇ ਟਾਈਮ ਦੀ ਦੱਸਦੇ ਆ ਵੀ ਪਾਣੀ ਵਾਲੀ ਟੈਂਕੀ ਆ, ਤੇ ਉਦੋਂ ਇਹੋ ਜਿਹੀਆਂ ਟੈਂਕੀਆਂ ਹੁੰਦੀਆਂ ਹੋਣਗੀਆਂ। ਬਾਬਾ ਜੀ ਲੱਕੜ ਦੀ ਹੈ ਇਹ ਸਾਰੀ?
ਲੱਕੜ ਦੀ ਬਣੀ ਹੋਈ ਹੈ ਜੀ ਉਸ ਸਮੇਂ ਦੇ ਵਿੱਚ, ਅੰਦਰ ਹੋ ਸਕਦਾ ਤੇ ਮੈਟਲ ਲੱਗਾ ਹੋਵੇ।
ਹਾਂਜੀ, ਠੀਕ ਹੈ ਜੀ।
ਇਹ ਦੱਸਦੇ ਸਨ ਕਿ ਉਸ ਸਮੇਂ ਦੇ ਵਿੱਚ ਜਦੋਂ ਸਰਕਾਰ ਨੇ ਇਹਦਾ ਪਾਣੀ ਚੈੱਕ ਕੀਤਾ, ਉਹ ਕਹਿੰਦੇ ਸਨ ਕਿ ਜਿਹੜਾ water is not good for health.
ਹਾਂ,
ਉਹਨਾਂ ਨੇ ਫਿਰ ਇਹ ਚੀਜ਼ ਨੂੰ ਲਾਤਾ।
ਅੱਛਾ ਜੀ। ਹੂੰ,
ਇਹਦੇ ਨਾਲ ਦੱਸਦੇ ਨੇ ਕਿ ਇਹ ਵਾਟਰ ਜਿਹੜਾ ਪਿਉਰੀਫਾਈ ਹੋ ਕੇ ਪਾਈਪਾਂ ਰਾਹੀਂ ਇਹ ਸਾਹਮਣੇ ਹੱਟ ਦੇ ਵਿੱਚ, ਜਿੱਦਾਂ ਤੁਸੀਂ ਲਾ ਲਓ ਕਿ ਵਿੱਚ ਟੈਂਕੀਆਂ ਲੱਗੀਆਂ ਹੋਈਆਂ, ਉਹਦੇ ਵਿੱਚ ਜਾ ਕੇ ਫਿਰ ਜਿਹੜਾ ਪਿੰਡ ਨੂੰ ਪਾਣੀ ਪ੍ਰੋਵਾਈਡ ਕਰਦੇ ਸਨ।
ਠੀਕ ਹੈ, ਸਾਰੇ ਪਿੰਡ ਨੂੰ ਜਾਂਦਾ ਸੀ।
ਮੋਸਟਲੀ ਤੇ ਜਿਹੜਾ ਵੈਲ ਦਾ ਪਾਣੀ ਯੂਜ਼ ਕਰਦੇ ਨੇ ਇਹਨਾਂ ਪਿੰਡਾਂ 'ਚ।
ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਸਾਲ ਪੁਰਾਣੀ ਜੀ, ਕਦੋਂ ਦੀ ਲੱਗੀ ਹੋਈ ਹੈ ਇਹ, ਪਤਾ ਇਹਦੇ ਬਾਰੇ ਕੁਝ?
ਇਹਦੇ ਬਾਰੇ ਜ਼ਿਆਦਾ ਨਹੀਂ ਪਤਾ, ਪਰ ਲੱਗਦਾ ਵਾ ਕਿ ਉਸ ਸਮੇਂ ਦੇ ਵਿੱਚ ਹੀ ਬਣਾਈ ਗਈ ਹੋਊਗੀ। ਹਾਂਜੀ ਹਾਂਜੀ, ਕਿਉਂਕਿ ਵੈਲਾਂ ਤੋਂ ਬਾਅਦ ਸ਼ਾਇਦ ਜੇ ਪਾਣੀ ਜਦੋਂ ਖਰਾਬ ਹੋਣ ਦਾ ਉਹਨਾਂ ਨਿਰਣਾ ਕੀਤਾ, ਉਸ ਤੋਂ ਬਾਅਦ ਜਾਂ ਸ਼ਾਇਦ ਉਹਦਾ ਵਾਟਰ ਟੈਂਕ ਲਾਇਆ ਹੋਊਗਾ।
ਮਤਲਬ ਜਦੋਂ ਪਿੰਡ ਹੁੰਦਾ ਸੀਗਾ। ਆਹ ਸਾਹਮਣੇ ਵਾਲੇ ਪਾਸੇ ਘਰ ਹੈ ਜੀ, ਹੈ
ਇਹ ਓਰੀਜਨਲ ਘਰ ਦੀ ਥੋੜਾ ਕੁ
ਥੋੜੇ ਜਿਹਾ ਸਟਰਕਚਰ ਬਚਿਆ ਹੈਗਾ।
ਬਚਿਆ ਹੋਇਆ। ਹਾਂਜੀ,
ਇੱਥੇ ਹੈ ਜੀ ਓਰੀਜਨਲ ਘਰ ਉਹਨਾਂ ਦਾ। ਤੇ ਆਹ ਰੋਡ ਦਾ ਨਾਮ ਤੁਹਾਨੂੰ ਦੱਸ ਦਈਏ, ਇਹਦਾ ਨਾਮ ਇਹਦਾ ਨਾਮ ਬਿਸ਼
ਇਹ ਵਾਈਫ ਦੇ ਵਾਈਫ ਦੇ ਨਾਂ ਤੇ ਰੋਡ ਹੈ ਜੀ, ਬਿਸ਼ਨ ਕੌਰ ਰੋਡ ਹੈ ਇਹਦਾ ਨਾਮ।
ਬਿਸ਼ਨ ਕੌਰ ਰੋਡ। ਅੱਛਾ, ਜਿਵੇਂ ਸਰਕਾਰ ਨੂੰ ਤਾਂ ਬੜਾ ਔਖਾ ਹੁੰਦਾ ਪਰਮਿਸ਼ਨਾਂ ਦੇਣੀਆਂ, ਹੋਰ ਕਰਨਾ ਹਨਾ, ਵੀ ਰੋਡ ਹੈ ਇਹਦੇ ਨਾਂ ਰੱਖ ਲਓ ਇਹਦੇ ਨਾਲ। ਜਿਵੇਂ ਤੁਸੀਂ ਦੱਸਿਆ ਇੱਕ ਦਾ ਨਾਮ ਇੱਥੇ ਰਣਜੀਤ ਸਿੰਘ ਰੋਡ ਹੈ, ਜਿੰਦ ਜਿੰਦੋਂ ਰੋਡ ਹੈ, ਤੇ ਮੈਂ ਇਹ ਸਾਰੇ ਰੋਡ ਸਰਕਾਰ ਪਰਮਿਸ਼ਨ ਦੇ ਦਿੰਦੀ ਸੀ?
ਜਿੰਦੋ ਰੋਡ, ਜਿੰਦੋ ਬੇਟੀ ਬੇਟੀ ਦੇ ਨਾਂ ਤੇ। ਪਰਮਿਸ਼ਨ ਹਜੇ ਵੀ ਤੁਸੀਂ ਜੇ ਤੁਸੀਂ ਜੇ ਬੱਸ ਇੱਥੋਂ ਲਓ, ਤੁਸੀਂ ਲੇਕ ਕੋਚਨ ਤੋਂ ਜਾਓ ਡੰਕਨ ਨੂੰ, ਸਾਰੇ ਰੋਡ ਮੈਂਸ਼ਨ ਕਰਦੇ ਨੇ ਕਿ ਮੇਓ ਰੋਡ, ਕਪੂਰ ਰੋਡ ਜਾਂ ਉਹਨਾਂ ਦੇ ਰਣਜੀਤ ਰੋਡ, ਸਾਰੇ ਸਾਰੇ ਪੰਜਾਬੀਆਂ ਦੇ ਰੋਡ ਆ।
ਅੱਛਾ, ਸਾਰੇ ਜਿਵੇਂ ਪੰਜਾਬੀਆਂ ਦੇ ਨਾਮ ਤੇ ਰੋਡ ਹੈ ਉਵੇਂ ਹੀ ਹੈ। ਮੈਂ ਗੂਗਲ ਮੈਪ 'ਚ ਵੀ ਦੇਖਿਆ, ਉਹ ਵੀ ਪੰਜਾਬੀ ਉਵੇਂ ਹੀ ਆਉਂਦੇ ਆ, ਰਣਜੀਤ ਸਿੰਘ ਰੋਡ।
ਹਾਂਜੀ ਹਾਂਜੀ ਸਾਰੇ ਤੇ ਕਿੱਡਾ ਵੱਡਾ ਉਹ ਬੰਦਾ ਹੋਊਗਾ ਜਿਹਨੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਤੁਰਿਆ।
ਪਰ ਗੱਲ ਇਹ ਵੀ ਹੈ ਨਾ, ਜਿਵੇਂ ਤੁਸੀਂ ਦੱਸਿਆ ਉਹ ਅਮੀਰ ਬੰਦੇ ਸੀ, ਸਭ ਤੋਂ ਛੇਵੇਂ ਅਮੀਰ ਸੀ ਕੈਨੇਡਾ ਦੇ, ਤਾਂ ਕਰਕੇ ਚੱਲਦੀ ਹੋਣੀ ਸਰਕਾਰ 'ਚ ਹਨਾ।
ਹਾਂਜੀ, ਛੇ ਚੱਲਦੀ ਪੂਰੀ ਸੀ। ਇੱਥੋਂ ਤੱਕ ਦੱਸਦੇ ਸਨ ਕਿ ਜਿਹੜਾ ਜਿਹੜਾ ਤੁਸੀਂ ਹੁਣ ਸ਼ਿਪ ਲੈਂਦੇ ਜੇ ਉੱਥੋਂ, ਉਹਨਾਂ ਦੀ ਸੀਟ ਪੱਕੀ ਰਿਜ਼ਰਵ ਕੀਤੀ ਹੁੰਦੀ ਸੀ ਉਹਨਾਂ ਨੇ।
ਹਾਂਜੀ, ਅੱਛਾ,
ਉਹਨੂੰ ਪੁੱਛ ਕੇ ਤੁਰਦੇ ਸਨ ਕਿ ਤੁਸੀਂ ਕਿਤੇ ਜਾਣਾ ਤੇ ਨਹੀਂ ਵੈਨਕੂਵਰ ਨੂੰ।
ਠੀਕ ਹੈ।
ਹਾਂਜੀ,
ਤੇ ਆਹ ਦੇਖੋ ਜੀ, ਇੱਥੇ ਘਰ ਹੁੰਦਾ ਸੀਗਾ, ਉਹ ਪਿੱਛੇ ਜਿਹੜਾ ਉਹੀ ਹੈ।
ਆਹ ਹੱਟ ਛੋਟੀ ਜਿਹੀ ਹੱਟ ਬਣੀ ਹੋਈ ਆ, ਇਹ ਸਾਰਾ ਹੀ ਘਰ ਆ ਜੀ, ਓਰੀਜਨਲ ਆ।
ਅੱਛਾ, ਇਹ ਘਰ ਦੀ ਏਰੀਆ ਸਾਰਾ।
ਹੋ ਸਕਦਾ ਵੱਡਾ ਹੋਵੇ ਪਰ ਨਿਸ਼ਾਨੀ ਰੱਖੀ ਹੋਈ ਆ।
ਸਮਾਂ ਕਹਿੰਦੇ ਬੜਾ ਬਲਵਾਨ ਹੁੰਦਾ ਜੀ, ਸਮੇਂ ਸਮੇਂ ਦੀ ਗੱਲ ਹੈ। ਸਮਾਂ ਕਿਸੇ ਦੇ ਮਿੱਤ ਨਹੀਂ, ਕਿਸੇ ਟਾਈਮ ਐਡਾ ਵੱਡਾ ਬਿਆਲੀ ਚਾਲੀ ਬਿਲੀਅਨ ਦਾ ਕਾਰੋਬਾਰ, ਅੱਜ ਦੇਖ ਲਓ ਜੰਗਲ ਜੰਗਲ 'ਚ ਬਦਲ ਗਿਆ। ਉਹ ਪਰਾਂ ਵਾਲੇ ਪਾਸੇ ਘਰ ਹੈ, ਉਨੀ ਕੁ ਜਗ੍ਹਾ ਕਹਿੰਦੇ ਰੱਖੀ ਹੋਈ ਹੈ, ਉੱਥੇ ਜਾਣ ਨੂੰ ਰਸਤਾ ਨਹੀਂ ਹੈਗਾ, ਨਹੀਂ ਤੁਹਾਨੂੰ ਨੇੜੇ ਦਿਖਾ ਦਿੰਦੇ। ਤੇ ਸਾਰਾ ਜੰਗਲ ਹੀ ਜੰਗਲ ਹੈ, ਦੇਖੋ ਦੂਰ ਤੱਕ ਸਾਰਾ ਜੰਗਲ ਪਿਆ। ਉਹ ਉੱਥੇ ਗੁਰਦੁਆਰਾ ਸਾਹਿਬ ਹੈਗਾ ਵਿਚਾਲੇ ਐਨ। ਕਿੰਨਾ ਯਾਰ,
ਇਹ ਜਿਹੇ ਪਿੰਡ ਦੇਖ ਕੇ ਤਾਂ ਐਂ ਲੱਗਦਾ ਵੀ ਮਿਹਨਤ ਕਰਨੀ ਨਹੀਂ ਚਾਹੀਦੀ।
ਕਿੰਨੀ ਸੈਡ, ਤੁਹਾਨੂੰ ਸੈਡ ਸਟੋਰੀ ਲੱਗ ਰਹੀ।
ਜ ਖੁਸ਼ੀ ਇਹ ਗੱਲ ਦੀ ਹੈ ਵੀ ਪੰਜਾਬ ਤੋਂ ਬੰਦਾ ਉੱਠ ਕੇ ਨਾ ਇੱਥੇ ਦਾ ਅਮੀਰ ਬੰਦਾ ਬਣ ਜਾਂਦਾ ਤੇ ਏਡੀਆਂ ਮਿੱਲਾਂ ਲਾ ਲੈਂਦਾ, ਪਰ ਦੁੱਖ ਇਹ ਗੱਲ ਦਾ ਵੀ ਗਾਹਾਂ ਔਲਾਦ ਨਹੀਂ, ਪੰਜਾਬੀ ਨਹੀਂ ਸਾਂਭੀ।
ਹੂੰ ਪੰਜਾਬ ਤੋਂ ਟੁੱਟ ਗਏ ਮਤਲਬ ਹਨਾ। ਜੇ ਪੰਜਾਬ ਨਾਲ ਜੁੜੇ ਹੁੰਦੇ ਕਿੱਡਾ ਮਾਣ ਅੱਜ ਦੀ, ਅੱਜ ਵੀ ਕਿੱਡਾ ਮਾਣ ਹੈ ਵੀ ਪੰਜਾਬ ਦਾ ਉਹਦਾ ਪਿੰਡ ਹੈ।
ਕਿਉਂਕਿ ਉਹਨਾਂ ਨੇ ਤਾਂ ਆਪਣੇ ਜਿਹੜੇ ਹਿਸਾਬ ਨਾਲ ਨਾਮ ਬੱਚਿਆਂ ਦੇ ਉਵੇਂ ਰੱਖੇ ਸੀ ਤਾਂ ਇਸੇ ਵਾਸਤੇ ਹੀ ਰੱਖੇ ਹੋਣਗੇ।
ਉਹਨਾਂ ਨੇ ਤਾਂ ਨਾਮ ਅੱਗੇ ਕੀਤਾ ਸੀ ਹਨਾ। ਦੇਣ ਵਾਲਾ ਵੀ ਪ੍ਰਮਾਤਮਾ ਹੈ ਤੇ ਲੈਣ ਵਾਲਾ ਵੀ ਪ੍ਰਮਾਤਮਾ ਹੈ। ਕਿਸੇ ਟਾਈਮ ਕਿੱਡਾ ਵੱਡਾ ਨਾਮ ਹੋਇਆ, ਸਾਰਾ ਅੱਜ ਜੰਗਲ ਹੀ ਜੰਗਲ ਹੈ।
ਨਹੀਂ, ਨਾਮ ਤਾਂ ਹਜੇ ਵੀ ਆ। ਕਿਉਂ ਨਹੀਂ ਬਣਦਾ?
ਸਹੀ ਹੈ। ਤੁਹਾਨੂੰ ਬਾਬਾ ਜੀ ਜਿਵੇਂ ਜੰਗਲ ਹੈ ਸਾਰਾ, ਡਰ ਨਹੀਂ ਲੱਗਦਾ ਇੱਥੇ?
ਨਹੀਂ ਜੀ, ਡਰ ਨਹੀਂ ਵੀਰ ਜੀ ਲੱਗਦਾ ਇੱਥੇ।
ਅੱਛਾ,
ਤੇ ਪਹਿਲਾਂ ਇੱਕ ਦੋ ਹਫ਼ਤੇ ਜਿੱਦਾਂ ਲੱਗਾ ਸੀ, ਕਿਉਂਕਿ ਇੱਕ ਕਰਾਊਡ ਏਰੀਆ ਦੇ ਵਿੱਚ ਆਉਣਾ, ਬਾਅਦ ਚੋਂ ਇਦਾਂ ਦੇ।
ਹਾਂਜੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਇੱਕਦਮ ਸ਼ਾਂਤੀ, ਇੱਕਦਮ ਹੀ ਸਨਾਟਾ ਇੱਥੇ ਦਾ ਹਨਾ, ਕੁਝ ਵੀ ਨਹੀਂ ਹੈਗਾ।
ਜਾਨਵਰ ਜੁਨਵਰ ਵੀ ਹੋਣਗੇ। ਆਪੇ ਹੀ ਬੋਲਦੇ ਸੁਣਦੇ
ਜੇ ਤੁਸੀਂ ਤੇ ਕੈਨੇਡਾ ਦੀ ਜੇ ਤੁਸੀਂ ਬਿਹਾਈਂਡ ਸਾਈਡ ਹਿਸਟਰੀ ਵੇਖੋ ਨਾ, ਹਰੇਕ ਮਨੁੱਖ ਜਿਹੜਾ ਵਾ ਅੱਜ ਪੀਸ ਦੇ ਮਗਰ ਭੱਜਾ ਫਿਰਦਾ ਕਿ ਸਾਨੂੰ ਸ਼ਾਂਤੀ ਮਿਲ ਜੇ, ਸਾਨੂੰ ਸ਼ਾਂਤੀ ਮਿਲ ਜੇ।
ਹਾਂਜੀ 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 ਹਾਂਜੀ
ਪਰ ਇਹੋ ਜਿਹੇ ਇਲਾਕਿਆਂ ਦੇ ਵੇਖੋ ਕਿੰਨੀ ਕੁਦਰਤ ਆ। ਹਾਂਜੀ, ਸਾਰੀ ਕੁਦਰਤ ਨਾਲ ਭਰਿਆ ਹੋਇਆ ਵਾ।
ਸਾਰੀ ਕੁਦਰਤੀ ਕੁਦਰਤ ਹੈ।
ਕਰਾਊਡ ਏਰੀਆ ਦੇ ਵਿੱਚ ਇਹ ਇਹ ਜ਼ਰੂਰ ਆ ਕਿ ਸਾਡੇ ਉੱਥੇ ਸਾਰੀਆਂ ਜਿੱਦਾਂ ਕੋਈ ਸਾਡੀ ਲੋੜਵੰਦ ਚੀਜ਼ ਆ, ਸਾਰੀ ਲਾਗੇ ਲਾਗੇ ਮਿਲ ਜਾਂਦੀਆਂ, ਪਰ ਕੁਦਰਤ ਤੋਂ ਦੂਰ ਹੋ ਜਾਂਦੇ ਆਪਾਂ।
ਹੂੰ ਹੂੰ ਸਹੀ ਗੱਲ ਹੈ। ਇਹ ਜਾਨਵਰ ਜਾਨਵਰ ਵੀ ਰਹਿੰਦੇ ਹੋਣਗੇ ਇੱਥੇ?
ਹਾਂਜੀ, ਜਾਨਵਰ ਹੈਗੇ ਆ ਜੀ ਇੱਥੇ, ਜਾਨਵਰ ਜਾਨਵਰ ਆ ਜਾਂਦੇ ਆ ਜੀ, ਸ਼ਾਮ ਨੂੰ ਆ ਜਾਂਦੇ ਜੀ।
ਆ ਜਾਂਦੇ ਆ। ਠੀਕ ਹੈ, ਠੀਕ ਹੈ। ਇਹ ਗੁਰੂ ਘਰ ਦੇ ਆਲੇ ਦੁਆਲੇ ਨਾ ਜਿੱਧਰਲੇ ਪਾਸੇ ਮਰਜ਼ੀ ਦੇਖ ਲਓ, ਸਾਰਾ ਹੈ ਸਾਰਾ ਜੰਗਲ ਹੀ ਆ। ਤੇ ਆਹ ਪਿਛਲਾ ਏਰੀਆ ਹੈਗਾ ਤੇ ਰੋਡ ਇੱਥੇ ਆ ਕੇ ਸ਼ਾਇਦ ਪਹਿਲਾਂ ਪੁਰਾਣੇ ਟਾਈਮ 'ਚ ਕਿਸੇ ਪਾਸੇ ਨੂੰ ਜਾਂਦੇ ਹੋਣਗੇ, ਹੁਣ ਤਾਂ ਬਲੌਕ ਨੇ ਅੱਗੇ ਜਾ ਕੇ, ਕਿਉਂਕਿ ਵਸੋਂ ਨਹੀਂ ਰਹੀ, ਉਜਾੜਾ ਹੋ ਗਿਆ ਹਨਾ। ਤੇ ਇੱਧਰ ਨੂੰ ਦੇਖੋ, ਆ ਸਾਰੇ ਚੀਲ ਦੇ ਦਿਓਦਾਰਾਂ ਦੇ ਦਰਖਤ। ਤੇ ਕਿਸੇ ਟਾਈਮ ਇੱਥੇ ਜਿਵੇਂ ਅੰਦਰ ਮਿਊਜ਼ੀਅਮ 'ਚ ਸੀਗਾ ਆਪਦੇ ਰੌ ਉਹ ਕਿੰਨਾ ਰੌਣਕ ਮੇਲਾ ਹੋਊ, ਦੁਕਾਨਾਂ ਹੋਣਗੀਆਂ, ਲੋਕ ਆਉਂਦੇ ਜਾਂਦੇ ਹੋਣਗੇ ਤੇ ਕਿੰਨਾ ਵਧੀਆ ਹੋਊਗਾ। ਅੱਜ ਉਜਾੜ ਬੀਆਬਾਨ ਪਿਆ ਹੈਗਾ, ਸਿਰਫ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਇਕੱਲੀ ਉਵੇਂ ਪਈ ਹੈ। ਤੇ ਇੱਥੋਂ ਲੋਕਾਂ ਦੇ ਜ਼ਿਆਦਾ ਮੂਵ ਹੋਣ ਦਾ ਕਾਰਨ ਉਜਾੜ ਦਾ, ਇੱਕ ਤਾਂ ਮਿੱਲਾਂ ਬੰਦ ਹੋ ਗਈਆਂ ਜਿੱਥੇ ਲੋਕ ਕੰਮ ਕਰਦੇ ਸੀ, ਸਕੂਲ ਵਗੈਰਾ ਨਹੀਂ ਸੀ ਕਹਿੰਦੇ ਸਕੂਲ ਇੱਥੇ ਜਵਾਕਾਂ ਨੂੰ ਪੜ੍ਹਾਉਣ, ਤਾਂ ਕਰਕੇ ਉਹ ਮਾਈਗ੍ਰੇਟ ਹੋ ਗਏ, ਕੋਈ ਵੈਨਕੂਵਰ ਸ਼ਾਇਦ, ਕੋਈ ਸਰੀ, ਕਿਤੇ ਨਾ ਕਿਤੇ ਨਵੇਂ ਏਰੀਆ 'ਚ, ਜਾਂ ਕਈ ਨਨੀਮੋ ਪੈਂਦਾ ਇੱਕ, ਉੱਥੇ ਚਲੇ ਗਏ। ਤੇ ਆਹ ਸੜਕ ਸੀ, ਜਿਵੇਂ ਤੁਹਾਨੂੰ ਦਿਖਾਇਆ, ਇੱਥੇ ਸੜਕ ਆਉਂਦੀ ਸੀ ਕਿਸੇ ਸਮੇਂ, ਤੇ ਸੜਕ ਮੈਨੂੰ ਲੱਗਦਾ ਬੰਦ ਹੋ ਗਈ। ਸੜਕਾਂ ਨੂੰ ਕੁਦਰਤ ਉੱਤੋਂ ਦੀ ਲੰਘ ਗਈ, ਕੁਦਰਤ ਮੌਲ ਗਿਆ। ਦੇਖੋ ਜੰਗਲ ਹੀ ਜੰਗਲ ਹੈ ਹੁਣ। ਬਾਈ ਇਹ ਰਸਤਾ ਅੱਗੇ ਤਾਂ ਜਾਂਦਾ ਹੈ ਨਾ ਮੈਨੂੰ ਲੱਗਦਾ, ਹੈ ਨਾ ਖੁਸ਼ੀ ਹੈ?
ਜਾਂਦਾ ਹੁਣ। ਮੈਨੂੰ ਐਂ ਲੱਗਦਾ ਲੱਕੜ ਇੱਥੇ ਨਾ ਸੁੱਕਦੀ ਆ, ਆਹ ਤਾਂ ਅੱਗ ਲੱਗਦੀ ਹੋਣੀ ਇੱਥੇ।
ਕੀ
ਹਾਂ, ਸੁੱਕੀ ਵੇ। ਜਿਵੇਂ ਉਹ ਕਹਿੰਦੇ ਨਹੀਂ ਸੀ ਵੀ ਦੋ ਵਾਰੀ ਅੱਗ ਲੱਗਦੀ।
ਲੱਕੜ ਸੁੱਕਦੀ ਹੈ? ਜਦੋਂ ਉਹ ਕਹਿੰਦੇ ਸੀ ਵੀ ਮਿੱਲਾਂ ਨੂੰ ਅੱਗ ਲੱਗ ਜਾਂਦੀ ਸੀ ਨਾ ਉੱਨੀ ਸੌ ਪਚਵੰਜਾ ਚ, ਨਹੀਂ ਕਿੰਨੇ ਚ ਕਹਿੰਦੇ ਸੀ, ਪੰਤਾਲੀ ਚ ਮਿੱਲਾਂ ਬੰਦ ਹੋ ਗਈਆਂ ਉਦੋਂ।
ਹਾਂ, ਉਹ ਤਾਂ ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਦਾ ਇਹ ਵੀ ਕਾਰਨ ਹੋਊਗਾ, ਉਦੋਂ ਸੈਕੰਡ ਵਰਲਡ ਵਾਰ ਵੀ ਚੱਲੀ ਆ।
ਉੱਨੀ ਸੌ ਬਾਰਾਂ ਚ ਉਹਨਾਂ ਨੇ ਪਹਿਲੀ ਮਿੱਲ ਲਾਈ ਸੀ ਇੱਥੇ।
ਹਾਂ, ਸੈਕੰਡ ਵਰਲਡ ਵਾਰ ਉੱਨੀ ਸੌ ਚੁਤਾਲੀ ਪੰਤਾਲੀ ਚ, ਪੰਤਾਲੀ ਤੱਕ ਚੱਲੀ, ਉਹਦੇ ਕਰਕੇ ਹੀ ਬੰਦ ਹੋ ਗਏ ਉਹ।
ਉਹ ਤਾਂ ਆਪਣੇ ਵੀ ਹੁੰਦੀਆਂ ਨੇ ਉੱਥੇ, ਹਿਮਾਚਲ ਪ੍ਰਦੇਸ਼ ਚ ਹੁੰਦੀਆਂ ਨੇ ਇਹ।
ਹੂੰ ਹਾਂਜੀ। ਪੁਰਾਣੇ ਸਮਿਆਂ 'ਚ ਨਾ ਦੱਸਦੇ ਆ ਵੀ ਇੱਥੋਂ ਸਮੁੰਦਰ ਕਿਨਾਰੇ ਜਾਣ ਨੂੰ ਜਿਹੜੀ ਬੰਦਰਗਾਹ ਸੀ ਉਦੋਂ ਵੀ ਹੁੰਦੀ ਹੋਊਗੀ, ਤੇ ਪੰਜ ਘੰਟੇ ਲੱਗਦੇ ਹੁੰਦੇ ਸੀਗੇ, ਤੇ ਕਹਿੰਦੇ ਜਾਂ ਤਾਂ ਮਤਲਬ ਘੋੜਿਆਂ ਤੇ ਜਾਣਾ ਪੈਂਦਾ ਸੀਗਾ, ਜੇ ਜਾਂ ਕਹਿੰਦੇ ਕਿਸ ਤੋਂ ਤੁਰ ਕੇ ਤਰ ਕੇ ਲਿਫਟ ਲੁਫਟ ਲੈ ਕੇ, ਕਿਉਂਕਿ ਉਦੋਂ ਗੱਡੀਆਂ ਭਾਵੇਂ ਆਪਣੇ ਨਾਲੋਂ ਇੱਥੇ ਪਹਿਲਾਂ ਪਹਿਲਾਂ ਆ ਗਈਆਂ, ਕੈਨੇਡਾ ਵਰਗੇ ਜਾਂ ਇੰਗਲੈਂਡ, ਸਾਰੇ ਦੇਸ਼ਾਂ 'ਚ ਗੋਰੇ ਆਪਣੇ ਨਾਲੋਂ ਐਡਵਾਂਸ ਸੀ, ਇਹ ਵੀ ਗੋਰਿਆਂ ਦੇ ਥੱਲੇ ਹੁੰਦਾ ਸੀ ਵੈਸੇ ਤੇ, ਪਰ ਇਹ ਹੈ ਵੀ ਇੰਨੇ ਸੌਖਾ ਨਹੀਂ ਸੀਗਾ।
ਜਾਂ ਕਿਸ ਤੋਂ ਲਿਫਟ ਲੈਣੀ ਪੈਂਦੀ ਸੀ, ਪਰ ਇੰਨੇ ਸਾਧਨ ਨਹੀਂ। ਪਰ ਅੱਜ ਜਿੰਨੇ ਸਾਧਨ ਨਹੀਂ ਜਿੰਨੇ ਅੱਜ ਸਾਧਨ ਆ।
ਹੁਣ ਆਪਾਂ ਨੂੰ ਬਾਈ ਕਿੰਨਾ ਕਿੰਨਾ ਟਾਈਮ ਲੱਗਿਆ ਜੀ?
ਹੁਣ ਤਾਂ ਆਪਾਂ ਨੂੰ
ਡੇਢ ਕੁ ਘੰਟਾ।
ਪੰਤਾਲੀ ਮਿੰਟ।
ਪੰਤਾਲੀ ਪੰਜਾਹ ਮਿੰਟ ਲੱਗੇ ਆ ਸਾਰੇ।
ਹਾਂ, ਪੰਤਾਲੀ ਮਿੰਟ ਪੰਜਾਹ ਮਿੰਟ ਲੱਗਿਆ ਇੱਥੇ ਆਉਣ ਦੇ, ਜਿਹੜੀ ਫੈਰੀ ਟਰਮੀਨਲ ਜਿੱਥੇ ਸਾਨੂੰ ਫੈਰੀ ਨੇ ਲਿਆ ਕੇ ਤਾਰਿਆ ਸੀ ਨਾ ਉੱਥੋਂ। ਤੇ ਕਿੰਨਾ ਔਖਾ ਟਾਈਮ ਦੇਖਿਆ ਹੋਊਗਾ ਉਹ ਬਜ਼ੁਰਗਾਂ ਨੇ, ਉਹ ਬਾਬਿਆਂ ਨੇ, ਕਿਵੇਂ ਕੰਮ ਕਰਨਾ ਤੇ ਕਿਵੇਂ ਫਿਰ। ਤੁਸੀਂ ਬਾਈ ਇੱਕ ਗੱਲ ਹੋਰ ਦੇਖੋ ਵੀ ਜਿਵੇਂ ਹੁਣ ਅੱਜ ਦਾ ਆਪਾਂ ਝੱਟ ਪੈਸੇ ਪਾ ਦਿੰਦੇ ਇੰਡੀਆ, ਪੁਰਾਣੇ ਵੇਲਿਆਂ 'ਚ ਕਿਵੇਂ ਇੰਡੀਆ ਪੈਸੇ ਭੇਜਦੇ ਹੋਣਗੇ, ਆਪਦੇ ਪਰਿਵਾਰਾਂ ਨੂੰ ਕਿਵੇਂ ਸੁੱਖ।
ਡਾਕ ਰਾਹੀਂ।
ਹਾਂ, ਸਾਰਾ ਬੜਾ ਔਖਾ ਔਖਾ ਸਮ ਔਖਾ, ਬਹੁਤ ਔਖਾ ਟਾਈਮ ਸੀਗਾ।
ਚਿੱਠੀ ਪਾ ਦਿੰਦੇ ਸੀ, ਉਦੋਂ ਕਿਹੜਾ ਫੋਨ ਹੁੰਦੇ ਸੀ। ਔਖਾ ਤਾਂ ਹੋਣ ਲੱਗਦਾ ਜਦੋਂ ਫੋਨ ਕਰਦੇ ਆ ਘਰੇ ਹਨਾ, ਇੱਕ ਦਿਨ ਬਾਅਦ ਫਿਰ ਵੀ ਔਖਾ ਲੱਗਦਾ ਉਦੋਂ।
ਹੂੰ ਜੀ। ਇਹ ਜਿੰਨਾ ਅਸੀਂ ਤੁਰੇ ਫਿਰਦੇ ਆ ਨਾ, ਸਾਰੀ ਪਿੰਡ ਦੀ ਜਗ੍ਹਾ ਸੀਗੀ ਇਹ। ਤੇ ਆ ਦੇਖੋ ਪਾਲਦੀ ਸਿੱਖ ਟੈਂਪਲ ਉੱਨੀ ਸੌ ਉੱਨੀ। ਇਹ ਸਾਰੀ ਬਾਬਾ ਜੀ ਜਿੰਨਾ ਹੁਣ ਆਪਾਂ ਦੂਰ ਦੂਰ ਆਈਆਂ ਨੇ, ਸਾਰਾ ਪਿੰਡ ਹੈ।
ਇਹ ਸਾਰਾ ਪਿੰਡ ਸੀ ਗੁਰੂ ਘਰ ਦੇ ਲਾਗੇ। ਇਹ ਪੌਂਡ ਬਣੀ, ਇਹ ਪੌਂਡ ਦੀ ਜਗ੍ਹਾ ਅਸਲ 'ਚ। ਇੱਥੇ ਪੌਂਡਾਂ ਹੁੰਦੀਆਂ ਸਨ ਛੋਟੀਆਂ ਛੋਟੀਆਂ।
ਅੱਛਾ, ਹਾਂ ਹਾਂਜੀ
ਇਹ ਸੀ ਪੀ ਆਰ ਦੀ ਲਾਈਨ ਜਿਹੜੀ ਆ, ਦੱਸਦੇ ਸਨ ਕਿ ਰੇਲ ਆਉਂਦੀ ਸੀ, ਲੋਗਾਂ ਇੱਥੇ ਸੁੱਟ ਜਾਂਦੀ ਸੀ, ਇਹ ਡਿੱਪ ਕਰ ਲੈਂਦੇ ਸਨ, ਥੋੜੇ ਬਹੁਤੇ ਦਰਖਤ ਵੀ ਕੱਟ ਲੈਂਦੇ ਸਨ, ਇੱਦਾਂ ਆਪਣਾ ਗੁਜ਼ਾਰਾ ਕਰਦੇ
ਹਾਂਜੀ। ਅੱਛਾ, ਮਤਲਬ ਲੋਕਾਂ ਉਹ ਫੱਟੇ ਹੁੰਦੇ ਜਿਹੜੇ ਲੱਕੜ, ਹਾਂ ਲੱਕੜ ਹੁੰਦੀ ਹੈ।
ਲੱਕੜ ਹੁੰਦੀ ਜਿੱਦਾਂ, ਹਾਂਜੀ, ਉਹਨੂੰ ਡਿੱਪ ਕਰ ਲੈਂਦੇ ਸਨ, ਫਿਰ ਰੇਲ ਤੇ ਚੜਾ ਦਿੰਦੇ ਸਨ। ਹਾਂਜੀ, ਛੋਟੇ ਛੋਟੇ ਟਾਊਨਾਂ ਦੇ ਵਿੱਚ।
ਠੀਕ ਹੈ। ਰੇਲ ਜਾਂਦੀ ਕਿੱਧਰ ਸੀ ਇੱਥੋਂ ਤੱਕ? ਅੱਗੇ ਤਾਂ ਸਮੁੰਦਰ ਹੈ ਸਾਰਾ।
ਇੱਥੋਂ ਇਹ ਅੱਗੇ ਜਾ ਕੇ ਕਹਿੰਦੇ ਇੱਕ ਉਹਨਾਂ ਦਾ ਜਿੱਦਾਂ ਐਂਡ ਆਫ the port ਬਣਿਆ ਹੋਇਆ ਵਾ, ਉਹਦੇ ਵਿੱਚ ਜਾ ਕੇ ਸਾਰੀਆਂ ਸੁੱਟ ਦਿੰਦੇ ਸਨ।
ਪੋਰਟ, ਬੰਦਰਗਾਹ, ਜਿਵੇਂ ਅੱਜ ਅਸੀਂ ਆਏ ਆ ਫੈਰੀ 'ਚ। ਅੱਛਾ, ਜਾ ਕੇ ਫੈਰੀ 'ਚ, ਫੈਰੀ 'ਚ ਅੱਗੇ ਲੋਡ ਹੋ ਜਾਂਦੇ ਸੀ।
ਹਾਂਜੀ ਹਾਂਜੀ, ਲੋਡ ਹੋ ਜਾਂਦੀਆਂ ਸਨ। ਮੈਂ ਅਮਰੀਕਾ ਨੂੰ ਜਾਂਦੀਆਂ ਹੁੰਦੀਆਂ ਸਨ ਉਸ ਸਮੇਂ ਦੇ ਵਿੱਚ, ਹਾਂਜੀ, ਜਿੱਥੇ ਜਿੱਥੇ ਲੋੜ ਸੀ ਕਿਸੇ।
ਕੰਮ ਮੇਨ ਇੱਥੋਂ ਚੱਲਦਾ ਸੀ। ਠੀਕ ਆ। ਇੱਧਰ ਨੂੰ ਵੀ ਇਹ ਪਿੰਡ ਆ, ਮਤਲਬ ਐ ਨੂੰ।
ਇਹ ਸਾਰਾ ਜੀ ਉੱਥੇ ਉਹਨਾਂ ਦੀ ਸਮਿਟਰੀਆਂ ਬਣੀਆਂ ਹੋਈਆਂ ਵਾ, ਮੇਓ ਸਿੰਘ ਉਹਨਾਂ ਦੀ
ਅੱਛਾ, ਉਹਨਾਂ ਦੀਆਂ ਹੁਣ ਅੱਜ ਕਬਰਾਂ ਮਤਲਬ ਉੱਥੇ ਬਣੀਆਂ ਹੋਈਆਂ।
ਬਣੀ ਬਣੀਆਂ ਹੋਈਆਂ। ਹਾਂਜੀ, ਕਿਉਂਕਿ ਬਿਸ਼ਨ ਕੌਰ ਜਿਹੜੀ ਸੀ, ਇਹ ਵਾਈਫ ਉੱਨੀ ਸੌ ਬਵੰਜਾ ਦੇ ਵਿੱਚ ਉਹਨਾਂ ਦੀ ਡੈਥ ਹੁੰਦੀ ਹੈ ਇੰਡੀਆ ਜਾ ਕੇ।
ਅੱਛਾ ਇੱਥੇ, ਹਾਂਜੀ। ਅੱਛਾ, ਉਹਨਾਂ ਦੀ ਵਾਈਫ ਦੀ ਇੰਡੀਆ ਜਾ ਕੇ ਡੈਥ ਹੁੰਦੀ ਹੈ।
ਇੰਡੀਆ ਡੈਥ, ਉਹ ਵਿਆਹ ਤੇ ਜਾਂਦੇ ਨੇ ਉੱਥੇ, ਜਿੱਦਾਂ ਸਿੱਖ ਹੋ ਜਾਂਦੇ ਨੇ, she was passed away on that time.
ਹਾਂ, Okay.
ਹਾਂਜੀ, ਇਹਨਾਂ ਦੀ ਡੈਥ ਇੱਥੇ ਹੁੰਦੀ ਆ ਉੱਨੀ ਸੌ ਪਚਵੰਜਾ ਦੇ। ਦੱਸਦੇ ਨੇ ਕਿ ਇਹਨਾਂ ਦੀ ਵਾਈਫ ਬੜੀ ਵੱਡੀ ਸਟਰੈਂਥ ਸੀ ਇਹਨਾਂ ਦੀ।
ਅੱਛਾ,
ਜਦੋਂ ਉਹਦੀ ਡੈਥ ਹੁੰਦੀ, ਉਸ ਤੋਂ ਬਾਅਦ ਇਹ ਆਪਣੇ ਆਪ ਨੂੰ ਥੋੜਾ ਕੁਆਇਟਲੀ ਕਰ ਲੈਂਦੇ ਨੇ, ਆਈਸੋਲੇਟਡ ਕਰ ਲੈਂਦੇ ਨੇ।
ਠੀਕ ਹੈ।
ਤਿੰਨਾਂ ਕੁ ਸਾਲਾਂ ਬਾਅਦ ਇਹਨਾਂ ਦੀ ਡੈਥ ਹੋ ਜਾਂਦੀ ਹੈ। ਥੋੜਾ ਇਹਨਾਂ ਦੀ ਹੋ ਜਾਂਦੀ ਤਿੰਨਾਂ ਕੁ ਸਾਲਾਂ 'ਚ ਵੇਲੋ।
ਅੱਛਾ, ਉੱਨੀ ਸੌ ਪਚਵੰਜਾ 'ਚ ਇਹਨਾਂ ਦੀ ਡੈਥ ਹੋ ਜਾਂਦੀ ਹੈ। ਠੀਕ ਹੈ। ਫਿਰ ਪਿੱਛੋਂ ਸਾਰਾ ਬਸ ਇਕੱਲੇ,
ਫਿਰ ਬੱਚੇ ਛੋਟੇ ਸਨ ਤੇ ਉਹ ਨਹੀਂ ਚੀਜ਼ ਨੂੰ ਸਮਝ ਸਮਝ ਨਹੀਂ ਸਕਦੇ।
ਮਤਲਬ ਉਹਨਾਂ ਸੰਭਾਲ ਨਹੀਂ ਸਕੇ ਜਾਂ ਫਿਰ ਪੰਜਾਬ ਨਾਲ ਜੁੜੇ ਨਹੀਂ ਰਹਿ ਸਕੇ ਕਿਉਂਕਿ।
ਜੋ ਹਾਂਜੀ, ਬੱਚੇ ਤਾਂ ਮੋਸਟਲੀ ਸਾਰੇ ਬੋਲਦੇ ਸਨ, ਪੰਜਾਬੀ ਬੋਲਦੇ ਸਨ।
ਅੱਛਾ,
ਅੱਗੇ ਜਿੱਦਾਂ ਉਹਨਾਂ ਦੇ ਬੱਚੇ ਸਨ, ਉਹ ਸਾਰੇ ਗੋਰੇ ਨੇ, ਜਿੱਦਾਂ ਤੁਸੀਂ ਲਾ ਲਓ
ਹੁਣ ਤਾਂ ਉਹਨਾਂ ਦੇ ਵੀ ਫਿਰ ਗਾਹਾਂ ਪੋਤੇ ਪੜੋਤੇ ਹੋ ਗਏ।
ਸਾਰੇ ਗੋਰੇ ਨੇ ਹੁਣ, ਸਾਰੇ ਜਿੰਨੀ ਜਨਰੇਸ਼ਨ ਸਾਰੀ ਗੋਰੀ ਹੈ, ਸਾਰੇ ਨਹੀਂ ਪੰਜਾਬੀ ਨਹੀਂ ਕੋਈ, ਸਾਰੇ ਗੋਰੇ
ਅੱਛਾ, ਸਾਰੇ ਕੋਈ ਪੰਜਾਬੀ ਨਹੀਂ ਹੈਗਾ?
ਸਮਝਦੇ ਵੀ ਨਹੀਂ ਪੰਜਾਬੀ ਜੀ।
ਸਾਰੇ ਪੰਜ
ਨਹੀਂ। ਪੰਜਾਬੀ ਇੱਕ ਦੋ ਅੱਖਰ ਜਾਣਦੇ ਹੋਣਗੇ, ਅਦਰਵਾਈਜ਼ ਤਾਂ ਸਾਰੇ ਜਿੱਦਾਂ ਬਿਲਕੁਲ ਵਾਈਟ ਪੀਪਲ ਨੇ, ਜਿੱਦਾਂ ਜਿੱਦਾਂ ਆਪਾਂ ਵਾਈਟ ਪੀਪਲਾਂ ਨੂੰ
ਮਾੜਾ ਮੋਟਾ ਜਿਵੇਂ ਸਤਿ ਸ੍ਰੀ ਅਕਾਲ।
ਗੁਰੂ ਘਰ ਨਾਲ ਤਾਂ ਵੈਸੇ ਜੁੜੇ ਹੋਣਗੇ।
ਮਿਲਦੇ, ਬੜੇ ਚੰਗੇ ਇਨਸਾਨ ਨੇ।
ਕਿੰਨਵੀਂ ਪੀੜ੍ਹੀ ਹੋਣੀ ਬਾਬਾ ਜੀ, ਮਤਲਬ ਤੁਸੀਂ ਕਿੰਨਵੀਂ ਪੀੜ੍ਹੀ ਕਹਿ ਸਕਦੇ ਹੋ?
ਇਹਨਾਂ ਦੀ ਆਪ ਦੀ ਜਿਹੜੀ ਪੀੜ੍ਹੀ ਆ, ਪੰਜਵੀਂ ਆ ਜੀ ਇਸ ਟਾਈਮ।
ਪੰਜਵੀਂ ਪੀੜ੍ਹੀ ਆ।
ਹਾਂਜੀ, ਜੇ ਕਿਉਂਕਿ ਜਿਹੜਾ ਇਹਨਾਂ ਦਾ ਗ੍ਰੈਂਡਸਨ ਆ, ਉਹ ਇੱਥੇ ਐਜ਼ ਏ ਪ੍ਰਧਾਨ ਨੇ, ਬੜੇ ਚੰਗੇ ਇਨਸਾਨ ਨੇ।
ਹੂੰ।
ਉਹਨਾਂ ਦੇ ਅੱਗੇ ਫਿਰ ਗ੍ਰੈਂਡਸਨ ਨੇ।
ਅੱਛਾ, ਉਹਨਾਂ ਦੇ ਗ੍ਰੈਂਡਸਨ ਦੇ ਗਾਹਾਂ ਗ੍ਰੈਂਡਸਨ, ਛੇਵੀਂ ਛੇਵੀਂ ਪੀੜ੍ਹੀ ਹੋ ਗਈ।
ਗ੍ਰੈਂਡਸਨ ਛੇਵੀਂ ਪੀੜ੍ਹੀ, ਛੇਵੀਂ ਛੇਵੀਂ ਹੋ ਗਈ ਹਾਂਜੀ,
ਪੰਜ
ਛੇਵੀਂ ਪੀੜ੍ਹੀ ਆ ਕੇ ਪੰਜਵੀਂ, ਹਾਂ ਪੰਜਵੀਂ ਜਾਂ ਛੇਵੀਂ ਹੋ ਗਈ।
ਪੰਜਵੀਂ ਹੋ ਗਈ ਉਹਦਾ ਮੇਰੇ ਹਿਸਾਬ ਛੇਵੀਂ, ਛੇਵੀਂ ਹੋ ਗਈ ਹਾਂਜੀ। ਤੇ ਬੜੇ ਚੰਗੇ ਇਨਸਾਨ ਨੇ।
ਹੂੰ, ਅੱਗੇ ਆ ਕੇ।
ਮੈਂ ਹਿਸਾਬ ਲਾਇਆ ਕਿ ਭਾਵੇਂ ਉਹ ਗੋਰੇ ਨੇ, ਪਰ ਉਹਨਾਂ ਨੂੰ ਆਪਣੇ ਫੋਰ ਫਾਦਰ ਦੇ ਸੈਕਰੀਫਾਈਸ ਬਾਰੇ ਪਤਾ
ਸਹੀ ਗੱਲ ਹੈ ਜੀ, ਵੀ ਕਿਵੇਂ ਉਹਨਾਂ ਨੇ ਮਿਹਨਤਾਂ ਕੀਤੀ ਕਿ ਹੂੰ
ਕਿੰਨਾ ਮਿਹਨਤ ਕੀਤੀ ਆ। ਤੇ ਜਿੱਦਾਂ ਆਪਾਂ ਸੰਗਤੀ ਰੂਪ ਚ ਆਉਂਦੇ ਨੇ ਸਿਰ ਢੱਕ ਕੇ, ਜਿੱਦਾਂ ਆਪਾਂ ਗੁਰੂ ਰਿਸਪੈਕਟ ਰੱਖਦੇ ਨੇ ਪੂਰੀ।
ਹੁਣ ਗੁਰੂ ਘਰ ਦੀ ਇੱਕ ਰਿਸਪੈਕਟ ਹੈ ਜੀ।
ਚਾਹੀਦਾ ਵੀ ਹੈ।
ਇੱਥੋਂ ਇੱਕ ਗੱਲ ਇਹ ਵੀ ਸਿੱਖਣ ਨੂੰ ਮਿਲਦੀ ਆ ਯਾਰ ਵੀ ਤੁਸੀਂ ਕੰਮਕਾਰ ਕਾਰੋਬਾਰ ਜਿੰਨੇ ਮਰਜ਼ੀ ਵੱਡੇ ਬੰਦੇ ਸੈੱਟ ਕਰ ਲਏ, ਜਿੰਨਾ ਮਰਜ਼ੀ ਪੈਸਾ ਕਮਾ ਲੇ, ਪਰ ਤੁਹਾਨੂੰ ਆਪਦੀ ਮਿੱਟੀ ਨਾਲ, ਆਪਦੀ ਜੜ ਨਾਲ ਵੀ ਜੁੜੇ ਰਹਿਣਾ ਚਾਹੀਦਾ ਨਾ। ਪੰਜਾਬ ਨਾਲ ਜੁੜੇ ਰਹਿੰਦਾ ਬੰਦਾ ਤੇ ਫਿਰ ਉੱਥੇ ਵੀ ਘਰ-ਬਾਰ ਹੁਣ ਸਾਰਾ ਮਤਲਬ ਹੁੰਦਾ, ਤੇ ਜਾਂ ਪੰਜਾਬ ਪਿੰਡ ਵਾਲਿਆਂ ਨੂੰ ਕਿੰਨਾ ਮਾਣ ਹੁੰਦਾ ਵੀ ਸਾਡੇ ਦੇਖ ਕੇ ਤਾਂ ਅੱਜ ਵੀ ਹੋਣਾ ਵੀ ਪਾਲਦੀ ਪਿੰਡ ਦਾ ਨਾਮ ਪਿੰਡ ਕੈਨੇਡਾ 'ਚ ਵੀ ਹੈ, ਹਨਾ। ਪਰ ਇੱਕ ਕਹਿੰਦੇ ਹੁੰਦੇ ਆ ਵੀ ਪਿੰਡ 'ਚ ਵੀ ਉੱਥੇ ਨਾਮ ਰਹਿਣਾ ਸੀ। ਹੁਣ ਸ਼ਾਇਦ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੋਈ ਵੀ ਨਾ ਜਾਣਦਾ ਹੋਵੇ ਇਹਨਾਂ ਨੂੰ ਵੀ ਕੋਈ ਹੋਣੇ ਜੀ, ਹਨਾ, ਜਾਂ ਕੋਈ ਹੋਏ ਹੋਣੇ। ਸੋ ਕੰਮਾਂ ਕਾਰਾਂ ਤੋਂ, ਰੁਝੇਵਿਆਂ ਤੋਂ ਮਤਲਬ ਟਾਈਮ ਕੱਢ ਕੇ ਪੰਜਾਬ ਮੈਨੂੰ ਲੱਗਦਾ ਬੰਦੇ ਨੂੰ ਗੇੜੇ ਮਾਰਦਾ ਰਹਿਣਾ ਚਾਹੀਦਾ ਆਪਦੇ ਸਾਲ ਦੋ ਸਾਲ ਬਾਅਦ, ਹਨਾ, ਜਾਂਦੇ ਰਹੋ, ਆਪਦੇ ਜਵਾਕਾਂ ਨੂੰ ਜੋੜਦੇ ਰਹੋ ਪੰਜਾਬ ਨਾਲ। ਇਹ ਜਗ੍ਹਾ ਜੀ ਬਾਬਾ ਜੀ ਦੱਸਦੇ ਆ ਕਿ ਜਿੱਥੇ ਪਹਿਲਾਂ ਟ੍ਰੇਨ ਦੀ ਪਟੜੀ ਹੁੰਦੀ ਸੀ, ਰੇਲ ਜਾਂਦੀ ਸੀ, ਇੱਥੇ ਕਹਿੰਦੇ ਉੱਤੋਂ ਦੀ ਹੁਣ ਥੋੜਾ ਪਗਡੰਡੀ ਬਣਾਤੀ, ਸੜਕ ਬਣਾਤੀ। ਇਹ ਇਹੀ ਜਗ੍ਹਾ ਸੀ ਜੀ?
ਇਹ ਜਿੱਦਾਂ, ਹਾਂਜੀ, ਇਹ ਦੱਸਦੇ ਨੇ ਕਿ ਹੁਣ ਜਿੱਦਾਂ ਗ੍ਰੈਵਲ ਪਾਤੀ ਇਹਦੇ ਉੱਤੇ, ਤੇ ਇੱਥੇ ਜਿਹੜੇ ਗੋਰੇ ਨੇ ਐਜ਼ ਜਿੱਦਾਂ ਹਾਊਸ ਰਾਈਡਿੰਗ ਜਾਂ ਸਾਈਕਲਿੰਗ ਕਰਦੇ ਨੇ ਇੱਥੇ।
ਹਾਂਜੀ। ਹਾਂ।
ਇਹਦਾ ਨਾਮ ਜਿਹੜਾ ਹੁਣ ਕਾਊਚਨ ਵੈਲੀ ਟ੍ਰੇਲ ਆ, ਪਰ ਉਸ ਸਮੇਂ ਦੇ ਵਿੱਚ ਹੁਣ ਸੀ ਪੀ ਆਰ ਦੀ ਲਾਈਨ ਲੰਘਦੀ ਸੀ, ਕੈਨੇਡਾ ਪੈਸੀਫਿਕ ਰੇਲਵੇ ਲਾਈਨ, ਉਹਦੇ ਅਲੋਂਗ ਇਹਨਾਂ ਨੂੰ ਜਗ੍ਹਾ ਮਿਲੀ ਸੀ, ਜਿਹਦਾ ਕਰਕੇ ਉਹ ਇੱਥੇ ਆਏ ਸਨ।
ਅੱਛਾ। ਅੱਛਾ। ਅੱਛਾ, ਠੀਕ ਹੈ।
ਇਹ ਹੁਣ ਐਜ਼ ਜਿੱਦਾਂ ਅੱਗੇ ਲੇਕ ਕਾਊਚਨ ਪਹੁੰਚ ਮਿੱਲ ਦੀ ਜੀ ਨਿਸ਼ਾਨੀ ਥੋੜੀ ਕੁ ਰੱਖੀ ਹੋਈ ਆ, ਇੱਥੇ ਵੁੱਡ ਪਈ ਹੋਈ ਆ।
ਮਿੱਲ ਮਿੱਲ ਇੱਥੇ ਸੀਗੀ? ਅੱਛਾ,
ਇੱਥੋਂ ਮਿੱਲ ਸ਼ੁਰੂ ਹੁੰਦੀ ਸੀ ਬਿਹਾਈਂਡ ਸਾਈਡ, ਵੀਹ ਏਕੜ 'ਚ ਮਿੱਲ ਸੀ ਉਹ ਜਿਹੜੀ ਵੀਹ ਏਕੜ 'ਚ।
ਵੀਹ ਕਿੱਲਿਆਂ 'ਚ ਹੁੰਦੀ ਸੀ। ਤੇ ਤੁਹਾਨੂੰ ਜਿਵੇਂ ਇਹ ਸਾਰੀਆਂ ਗੱਲਾਂ, ਤੁਹਾਨੂੰ ਤਾਂ ਗਿਆਰਾਂ ਮਹੀਨੇ ਹੋਏ ਆ, ਤੁਹਾਨੂੰ ਜਿਹੜੇ ਉਹਨਾਂ ਦੇ ਗ੍ਰੈਂਡਸਨ ਆ ਜਾਂ ਹੋਰ, ਉਹਨਾਂ ਨੇ ਸਾਰੀਆਂ ਦੱਸੀਆਂ
ਮੈਂ ਜੀ ਜਿੱਦਾਂ ਇੱਥੋਂ ਦੇ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਜਿਹੜੇ ਇੱਥੋਂ ਦੇ ਪਾਇਨੀਅਰ ਨੇ, ਪੁਰਾਣੇ ਬਜ਼ੁਰਗ ਹਨ, ਆਉਂਦੇ ਨੇ, ਉਹਨਾਂ ਤੋਂ ਮੇਰੀ ਕਿਉਰਿਓਸਿਟੀ, ਕਿਉਂਕਿ ਹਰੇਕ ਇਨਸਾਨ ਮੇਰੇ ਤੋਂ ਕੋਈ ਤਰ੍ਹਾਂ ਦਾ ਵੀ ਸਵਾਲ ਪੁੱਛ ਸਕਦਾ।
ਜਿਹੜੇ ਗੁਰੂ ਘਰ ਆਉਂਦੇ ਰਹਿੰਦੇ ਆ? ਹਾਂ, ਜਦੋਂ ਜਿਵੇਂ ਅਸੀਂ ਆਏ ਦੇਖਣ, ਦਰਸ਼ਨ ਕਰਨ ਗੁਰੂ ਘਰ ਦੇ, ਉਵੇਂ ਤੁਹਾਡੇ ਤੋਂ ਫਿਰ ਆ ਕੇ।
ਹਾਂਜੀ, ਦੇਖਣਾ। ਹਾਂਜੀ, ਤੇ ਜੇ ਮੈਨੂੰ ਨਾ ਆਉਂਦਾ ਹੋਵੇ ਤੇ ਫਿਰ ਮਾੜੀ ਗੱਲ ਆ। ਹਾਂਜੀ, ਇਸ ਕਰਕੇ ਮੈਂ ਸਾਰੀ ਉਹ ਜਿਹੜੀ ਹਿਸਟਰੀ ਨੂੰ ਬੜਾ ਡੀਪਲੀ ਹੋ ਕੇ ਸੁਣਿਆ ਹੋਇਆ ਵਾ ਕਿ ਤੇ ਕੀ ਸੀ, ਕਿੱਦਾਂ ਸਾਰਾ ਕੁਝ ਹੋਇਆ, ਕੀ ਕੀ ਹੋਇਆ।
ਹਾਂ, ਹੁਣ ਵੀ ਕਿੱਥੇ ਕੀ ਸੀ, ਕਿੱਥੇ ਕੀ ਸੀ। ਹੁਣ ਤੁਸੀਂ ਦੇਖੋ, ਅਜੇ ਇਹ ਨਹੀਂ ਪਤਾ ਕਿੰਨੇ ਜਾਣਿਆਂ ਨੂੰ ਅੱਜ ਪਤਾ ਲੱਗੂਗਾ, ਇਹ ਤੋਂ
ਨਹੀਂ, ਚੰਗੀ ਗੱਲ।
ਦੇਖੋ ਜੀ, ਤੁਹਾਡੇ ਜਿਹੜੇ ਜਿਹੜੇ ਤੁਹਾਡੇ ਵਲੌਗਰ ਦੇ ਰਾਹੀਂ ਪਤਾ ਨਹੀਂ ਕਿੰਨੇ ਕੁ ਜਿਹੜੀ ਸੰਗਤ ਆ, ਇਹ ਵੀ ਇੱਕ ਭਲੇ ਦਾ ਕੰਮ ਆ।
ਬਾਅਦ ਸ਼ਾਇਦ ਹੋਰ ਵੀ ਜਾ।
ਹਾਂਜੀ, ਕਿੰਨੇ ਗੁਰੂ ਘਰ, ਕਿਉਂਕਿ ਕਈ ਜਗ੍ਹਾ ਨੂੰ ਜਿਹੜਾ ਵਾ ਅਸੀਂ ਅਸੀਂ ਸੁਣਿਆ ਹੁੰਦਾ ਵਾ, ਪਰ ਟਿਪੀਕਲੀ ਉਹਦੇ ਬਾਰੇ ਪਤਾ ਨਹੀਂ ਹੁੰਦਾ।
ਹਾਂਜੀ
ਜਦੋਂ ਅਸੀਂ ਉਹਦੇ ਬਾਰੇ ਸਾਡੀ ਕਿਉਰਿਓਸਿਟੀ ਵੱਧਦੀ ਆ, ਫਿਰ ਸਾਡੀ ਫੀਲਿੰਗਸ ਜੁੜਦੀ, ਫਿਰ ਅਸੀਂ ਸੋਚਦੇ ਹਾਂ ਕਿ ਗੁਰੂ ਘਰ ਜਿੱਥੇ ਅਸੀਂ ਲੇਕਸ ਬੀਚ ਤੇ ਜਾਂਦੇ ਨੇ, ਸਾਨੂੰ ਗੁਰੂ ਘਰ ਵੀ have to ਜਾਣਾ ਚਾਹੀਦਾ।
ਹਾਂਜੀ। ਹੂੰ ਹਾਂਜੀ, ਚਲੋ ਆਜੋ ਮਿੱਲ ਵਾਲਾ ਪਾਸਾ ਦੇਖ ਲੈਂਦੇ ਆ।
ਹਾਂਜੀ,
ਇਹ ਸਾਹਮਣੇ ਵਾਲੇ ਪਾਸੇ ਆ ਗਈ ਜੀ ਜਿਹੜੀ ਮਿੱਲ ਦੀ ਜਗ੍ਹਾ ਸੀ। ਇਹ ਕਹਿੰਦੇ ਹੁਣ ਥੋੜੀ ਜਿਹੀ ਪ੍ਰਾਈਵੇਟ ਲੈਂਡ ਹੈ ਕਿਸੇ ਦੀ, ਤੇ ਇੱਥੇ ਮਿੱਲਾਂ ਹੁੰਦੀਆਂ ਸੀਗੀਆਂ ਉਸ ਟਾਈਮ। ਇਹ ਹੁਣ ਬਾਬਾ ਜੀ ਫਿਰ ਜਿਹੜਾ ਮਤਲਬ ਕਿੰਨਾ ਨੇ ਖਰੀਦ ਲਈ ਬਾਅਦ ਚੋਂ ਕਿਸੇ ਨੇ ਜਿਹੜੀ ਇਹ ਜਗ੍ਹਾ?
ਇਹ ਜੀ ਇੱਥੇ ਪਰਿਵਾਰ ਵਸਦੇ ਨੇ ਦੋ ਜੀ, ਉਹਨਾਂ ਕੋਲ ਆ ਇਹ ਵੀਹ ਕੁ ਏਕੜ ਤਕਰੀਬਨ ਜਗ੍ਹਾ ਹੈਗੀ ਆ, ਉਹਨਾਂ ਕੋਲ ਆ।
ਅੱਛਾ, ਦੋ ਪਰਿਵਾਰ ਨੇ। ਅੱਛਾ,
ਵੁੱਡ ਜਿਹੜੀ ਜਸਟ ਅਸੀਂ ਇਹਨਾਂ ਤੋਂ ਪਰਮਿਸ਼ਨ ਲੈ ਕੇ ਇੱਕ ਨਿਸ਼ਾਨੀ ਦੇ ਤੌਰ ਤੇ ਉਹਦੇ ਰੱਖੀ ਹੈ ਇੱਥੇ ਇਸੇ ਜਗ੍ਹਾ ਦੇ ਉੱਤੇ। ਹਾਂਜੀ, ਇਹਦੇ ਬਿਹਾਈਂਡ ਬਿਸਾਈਡ ਜਗ੍ਹਾ ਤੇ ਇੱਕ ਦੱਸਦੇ ਸਨ ਕਿ ਸਕੂਲ ਸੀ ਇੱਕ ਮਲਟੀ ਕਲਚਰਲ, ਕਿਉਂਕਿ ਡਿਸਕ੍ਰਿਮੀਨੇਸ਼ਨ ਬਹੁਤ ਜ਼ਿਆਦਾ ਸੀ ਉਸ ਸਮੇਂ ਦੇ ਵਿੱਚ।
ਠੀਕ ਆ। ਹਾਂ
ਇੱਥੋਂ ਵਾਲੇ ਬੱਚੇ ਜਿਹੜੇ ਆ ਡੰਕਨ ਨਹੀਂ ਪੜ੍ਹ ਸਕਦੇ ਸਨ।
ਹਾਂ।
ਇੱਥੋਂ ਬੱਚੇ ਫਿਰ ਐਲੀਮੈਂਟਰੀ ਸਕੂਲ ਤੋਂ ਪੜ੍ਹ ਕੇ ਫਿਰ ਲੇਕ ਕਾਊਚਨ ਜਾਂਦੇ ਹੁੰਦੇ ਸਨ।
ਅੱਛਾ, ਮਤਲਬ ਉਦੋਂ ਫਿਰ ਉਹਨਾਂ ਨੇ ਇੱਥੇ ਸਕੂਲ ਵੀ ਆਪਦਾ ਖੋਲਿਆ,
ਸਕੂਲ ਆਪਣਾ ਜੀ, ਉਹਨਾਂ ਨੇ school, cook house, bunk house ਲਾ ਲਓ, ਇੱਥੋਂ ਤੱਕ ਕਿ ਕਿਸੇ ਨੂੰ ਬੋਦਰ ਨਹੀਂ ਕੀਤਾ ਕਿ ਤੂੰ ਸਾਡੇ ਧਰਮ ਨੂੰ ਮੰਨ।
ਸਾਰੀਆਂ ਚੀਜ਼ਾਂ ਆਪਣੀਆਂ ਖੋਲੀਆਂ। ਹੂੰ।
ਅੱਜ ਕੱਲ੍ਹ ਇਦਾਂ ਦੀ ਚੀਜ਼ਾਂ ਹੋ ਰਹੀਆਂ, ਪਰ ਉਹ ਬੰਦੇ ਨੇ ਜੈਪਨੀਜ਼ ਟੈਂਪਲ ਵੱਖਰਾ ਬਣਾਇਆ।
ਹਾਂ।
ਅੱਛਾ, ਉਹਨਾਂ ਦੀ ਮਿੱਲ 'ਚ ਮਤਲਬ ਜਾਪਾਨੀ ਵੀ ਕੰਮ ਕਰਦੇ ਸੀ,
ਜਾਪਾਨੀ ਕੰਮ ਕਰਦੇ ਸਨ, ਚੀਨੇ ਕੰਮ ਕਰਦੇ ਸਨ।
ਪੰਜਾਬੀ ਕੰਮ ਕਰਦੇ ਸੀ।
ਹਾਂਜੀ, ਕਿਉਂਕਿ ਕੰਮ ਵੰਡੇ ਸਨ।
ਹੂੰ
ਜਾਪਾਨੀ ਜਿਹੜੇ ਸਨ ਉਹ ਬਿਲਡਰ ਸਨ, ਉਹ ਮਿੱਲਾਂ ਨੂੰ ਬਣਾਉਂਦੇ ਸਨ।
ਹੂੰ
ਜਿਹੜੇ ਚੀਨੇ ਸਨ ਉਹ ਰੇਲ ਦੇ ਉੱਤੇ ਕੰਮ ਕਰਦੇ ਸਨ, ਕਿਤੇ ਬਰੋਕ ਹੋ ਗਿਆ, ਕਿਤੇ ਗ੍ਰੈਵਲ ਪਾਤੀ। ਜਿਹੜੇ ਗੋਰੇ ਸਨ ਉਹ ਟਰਾਂਸਪੋਰਟ ਦਾ ਕੰਮ ਕਰਦੇ ਸਨ। ਜਿਹੜੇ ਆਪਾਂ ਸਨ, ਆਪਾਂ ਮੈਨੂਅਲ ਕੰਮ ਕਰਦੇ।
ਸਾਰਿਆਂ ਨੂੰ ਮਤਲਬ ਰਿਸਪੈਕਟ ਦਿੱਤੀ ਸੀ ਇੱਕ ਵੀ ਖੁੱਲ ਤੁਸੀਂ ਜਿਹੜੇ ਮਰਜ਼ੀ ਧਰਮ ਨੂੰ, ਐ ਨਹੀਂ ਵੀ ਜੇ ਮੈਂ ਓਨਰ ਪੰਜਾਬ ਦਾ ਸਿੱਖ ਆ।
ਪੂਰੀ ਰਿਸਪੈਕਟ ਜੀ। ਜਿਹੜੇ ਜਿੱਦਾਂ ਦਾ ਕਿਸੇ ਦਾ ਰਹਿਣ ਸਹਿਣ, ਖਾਣ ਪੀਣ ਉਹ ਬੰਦੇ ਨੇ ਪ੍ਰੋਵਾਈਡ ਕੀਤਾ ਸੀ।
ਹਾਂ, ਸਹੀ ਗੱਲ ਹੈ ਜੀ।
ਹਾਂਜੀ, ਇਹ ਬੜੀ ਵੱਡੀ ਗੱਲ ਆ। ਹਾਂਜੀ,
ਇਹ ਅਸੀਂ ਹੁਣ ਅੱਗੇ ਪਹੁੰਚ ਗਏ ਜੀ ਜਿੱਥੇ ਮਿੱਲ ਵਾਲਾ ਏਰੀਆ ਹੁੰਦਾ ਸੀ ਨਾ ਸਾਰਾ, ਤੇ ਉੱਥੇ ਜਿਹੜੇ ਬਾਬਾ ਜੀ ਦੱਸਦੇ ਸੀ ਨਾ ਵੀ ਪੁਰਾਣੀ ਨਿਸ਼ਾਨੀ ਇੱਕ ਰੱਖੀ ਹੋਈ ਹੈ, ਇਹ ਪਈ ਹੈ ਪੁਰਾਣੀ ਨਿਸ਼ਾਨੀ। ਤੇ ਇਹ ਕਹਿੰਦੇ ਅਸੀਂ ਸਪੈਸ਼ਲ ਕਹਿ ਕੇ ਰਖਵਾਈ ਹੈ ਇਹਨਾਂ ਨੂੰ ਵੀ ਚਲੋ ਇੱਕ ਯਾਦ ਜੁੜੀ ਹੋਈ ਹੈ ਵੀ ਇਹਨੂੰ ਰੱਖ ਲਈਏ, ਹੈ ਨਾ। ਤੇ ਇਹ ਪੁਰਾਣੇ ਟਾਈਮ ਦੀ ਓਨੀ ਪੁਰਾਣੀ ਹੈ ਜੀ ਇਹ?
ਤੁਸੀਂ ਇਹ ਮੈਂਸ਼ਨ ਕਰੋ ਕਿ ਸਪੋਜ਼ ਕਰੋ ਕਿ ਇਹਨੂੰ ਜੱਫਾ ਪਾਉਣਾ ਬੜੀ ਵੱਡੀ ਗੱਲ ਸੀ।
ਹਾਂਜੀ, ਪੁਰਾਣੇ ਚ ਹੈ ਨਾ।
ਉਹ ਬਜ਼ੁਰਗਾਂ 'ਚ ਕਿੰਨੀ ਜਾਨ ਹੋਊਗੀ। ਹਾਂਜੀ, ਜਿਹੜੇ ਕਿ ਕੋਈ ਮਸ਼ੀਨਰੀ ਦਾ ਕੰਮ ਨਹੀਂ, ਹੱਥਾਂ ਨਾਲ ਹੀ ਸਾਰਾ ਕੁਝ ਕਰਦੇ ਰਹੇ।
ਹਾਂ ਹਾਂ, ਸਾਰੇ ਸਹੀ ਗੱਲ ਹੈ ਜੀ।
It's so hard for them. ਹਾਂਜੀ, ਬੜਾ ਔਖਾ ਸੀ ਉਹਨਾਂ ਵਾਸਤੇ।
ਅੱਜ ਦੇ ਟਾਈਮ ਆਪਾਂ ਕਹਿੰਦੇ ਆਹ ਔਖਾ, ਪੁਰਾਣੇ ਬਜ਼ੁਰਗ ਆਪਣੇ ਤਕੜੇ ਸੀ।
ਹਾਂਜੀ, ਬੜੇ ਤਗੜੇ ਸਨ ਉਹ ਬੰਦੇ।
ਤੇ ਦੇਖੋ ਆਹ ਸਾਰਾ ਮਤਲਬ ਇਸ ਤਰ੍ਹਾਂ ਕਰਕੇ ਕੰਮ ਸੀਗਾ। ਲੈ ਵੀ ਪਿੰਡ ਦੇ ਹੁਣ ਗੇੜੇ ਦਿੰਦੇ ਦਿੰਦੇ ਅਸੀਂ ਦੁਬਾਰਾ ਗੁਰੂ ਘਰ ਵਾਲੇ ਪਾਸੇ ਚੱਲਦੇ ਹਾਂ। ਤੇ ਕਾਫੀ ਜਿਵੇਂ ਤੁਹਾਨੂੰ ਦੱਸਿਆ ਏਰੀਆ ਤਾਂ ਬਹੁਤ ਲੰਬਾ ਚੌੜਾ ਇਹ, ਦੇਖਣ ਵਾਲਾ ਜਦੋਂ ਆਉਂਗੇ ਤੇ ਦੇਖ ਕੇ ਗੇੜਾ ਮਾਰ ਕੇ ਜਾਇਓ। ਇਹ ਹੈ ਜੀ ਮਈਆ ਸਿੰਘ ਮਨਹਾਸ ਦੀ ਓਰੀਜਨਲ ਤਸਵੀਰ ਜਿਨ੍ਹਾਂ ਨੇ ਇਹ ਪਿੰਡ ਵਸਾਇਆ ਸੀ। ਇਹ ਉਹਨਾਂ ਦੀ ਵਾਈਫ ਨੇ ਨਾਲ ਬਿਸ਼ਨ ਕੌਰ। ਤੇ ਇੱਥੇ ਕਾਫੀ ਸਾਰੀਆਂ ਚੀਜ਼ਾਂ ਦੇ ਅੰਦਰ ਮਿਊਜ਼ੀਅਮ ਬਣਾਇਆ, ਇਹ ਨਾਲ ਪਾਸਪੋਰਟ ਵੀ ਸਾਂਭਿਆ ਹੋਇਆ ਮਿਲਿਆ। ਤੇ ਆਹ ਦੇਖੋ, ਇਹ ਉੱਨੀ ਸੌ ਚੌਦਾਂ ਦੀ ਪਾਸਪੋਰਟ ਤੇ ਸਟੈਂਪ ਹੈਗੀ, ਮਤਲਬ ਹਾਂਗਕਾਂਗ ਦੀ, ਹਾਂਗਕਾਂਗ ਤੋਂ ਚੱਲੇ ਤੇ ਉੱਨੀ ਸੌ ਚੌਦਾਂ ਦੀ ਹੈਗੀ ਇਮੀਗ੍ਰੇਸ਼ਨ ਹਾਂਗਕਾਂਗ ਦੀ। ਤੇ ਇਹ ਓਰੀਜਨਲ ਹੈ ਬਾਬਾ ਜੀ,
ਇਹ ਓਰੀਜਨਲ ਹੈ ਜੀ। ਹੋ ਸਕਦਾ ਕਿ ਉਸ ਸਮੇਂ ਦੇ ਵਿੱਚ ਕੋਈ ਨਾ ਕੋਈ ਕਾਰੋਬਾਰ ਵਾਸਤੇ ਇਹਨਾਂ ਨੂੰ ਜਾਣਾ ਪੈਂਦਾ ਹੋਵੇ ਉਸ ਸਮੇਂ ਦੇ ਵਿੱਚ।
ਮਤਲਬ ਜਦੋਂ ਪਹਿਲਾਂ ਇਹ ਆ ਗਏ ਉੱਨੀ ਸੌ ਛੇ ਚ ਵੀ ਉਹ ਤੋਂ ਬਾਅਦ ਦੁਬਾਰਾ ਗਏ ਹੋਣ।
ਹਾਂ ਹਾਂਜੀ, ਕਿਉਂਕਿ ਹਾਂਜੀ ਉਸ ਤੋਂ ਬਾਅਦ ਉੱਥੇ, ਹਾਂਜੀ, ਹੋ ਸਕਦਾ ਉੱਥੇ ਕੋਈ ਨਾ ਕੋਈ ਲੰਬਰ ਮਿਲ ਵਾਸਤੇ ਜਾਣਾ ਪਿਆ ਹੋਵੇ ਜਾਂ ਕਿਸੇ ਕਿਸੇ ਕੰਮ ਵਾਸਤੇ। ਇਹਦੇ ਵਿੱਚ ਹੁਣ ਜੀ ਫੋਟੋ ਲੱਗੀ ਆ ਇਹਨਾਂ ਦੀ ਜੌਨ ਮੇਓ, ਜਿਹੜੀ ਕਿ ਇਹਨਾਂ ਦੀ ਡਾਟਰ ਇਨ ਲੋ ਆ, ਉਹ ਜਿਹੜੀ ਆ ਕਿ ਹੈ ਸਿਸਟਰ ਲਾਈਵ ਨੇ ਹਜੇ ਉੱਥੇ ਆਉਂਦੇ ਨੇ ਨਾਲ।
ਹੂੰ ਹੂੰ
ਤੇ ਨਾਲ ਜਿਹੜੇ ਵਿੱਚ ਗ੍ਰੈਂਡਸਨ ਦੀ ਫੋਟੋ ਲੱਗੀ, ਉਹ ਪ੍ਰਧਾਨ ਨੇ ਇੱਥੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਲੈਂਕਟ ਮੇਓ ਸਿੰਘ ਹੁਣਾਂ ਦਾ ਜੀ।
ਅੱਛਾ, ਇਹ ਠੀਕ ਹੈ।
ਹਾਂਜੀ,
ਤੇ ਆ ਨਾਲ ਜਿਹੜਾ ਟਰੰਕ ਇਹ ਰੱਖਿਆ, ਇਹ ਕੌਣ ਨੇ ਜੀ?
ਇਹ ਜੀ ਹਰਦਿਆਲ ਸਿੰਘ ਅਟਵਾਲ ਜੀ, ਇਹ ਪਹਿਲੇ ਸਿੱਖ ਕੈਨੇਡੀਅਨ ਬੋਰਨ ਹੋਏ ਨੇ।
ਹਰਦਿਆਲ ਸਿੰਘ ਅਟਵਾਲ।
ਉੱਨੀ ਸੌ ਬਾਰਾਂ ਦਾ ਪਹਿਲਾ ਸਿੱਖ ਕੈਨੇਡੀਅਨ ਬੋਰਨ ਬੱਚਾ ਜੰਮਿਆ ਵਾ। ਉਹ ਇਹ ਤਸਵੀਰ ਉਹਨਾਂ ਦੇ ਸਾਹਮਣੇ।
ਅੱਛਾ ਅੱਛਾ, ਠੀਕ ਹੈ। ਇਹ ਮਤਲਬ ਜਿਹੜੇ ਪਹਿਲੇ ਇੱਥੇ ਪਹਿਲਾ ਬੱਚਾ ਜਿਹੜਾ ਪੰਜਾਬੀ ਪੈਦਾ ਹੋਇਆ।
ਹਾਂਜੀ, ਪੰਜਾਬੀ। ਹਾਂਜੀ, ਇਹਨਾਂ ਦੇ ਪਿਤਾ ਜੀ ਪਹਿਲੇ ਗੁਰੂ ਘਰ ਦੇ ਪਹਿਲੇ ਪ੍ਰੀਸਟ ਸਨ, ਬਲਵੰਤ ਸਿੰਘ ਅਟਵਾਲ, ਪਹਿਲਾ ਗੁਰੂ ਘਰ ਜਿਹੜਾ ਉੱਨੀ ਸੌ ਛੇ ਚ।
ਠੀਕ ਹੈ, ਠੀਕ ਹੈ। ਅੱਛਾ, ਇਹ ਇਹ ਨੇ, ਇਹ ਮਤਲਬ ਇਹ ਬਲਵੰਤ ਸਿੰਘ ਅਟਵਾਲ ਤੇ ਆਹ ਹਰਦਿਆਲ ਸਿੰਘ ਅਟਵਾਲ, ਇਹ ਪਹਿਲੇ ਇੱਥੇ ਜਨਮ ਲੈਣ ਵਾਲੇ ਕੈਨੇਡਾ ਦੇ ਪਹਿਲੇ ਸਿੱਖ ਨੇ।
ਹਾਂਜੀ, ਟਰੰਕ ਇਹਨਾਂ ਦਾ। ਹਾਂਜੀ ਹਾਂਜੀ ਅਠਾਈ ਅਗਸਤ ਉੱਨੀ ਸੌ ਬਾਰਾਂ।
ਠੀਕ ਹੈ।
ਹਾਂਜੀ
ਬਲਵੰਤ ਸਿੰਘ ਅਟਵਾਲ ਐਂਡ ਹਰਦਿਆਲ ਸਿੰਘ ਅਟਵਾਲ ਤੇ ਉੱਨੀ ਸੌ ਬਾਰਾਂ ਸੈਕਿੰਡ ਨੂੰ ਗੁਰਦੁਆਰਾ ਵੈਨਕੂਵਰ ਫਾਦਰ ਬਲਵੰਤ ਸਿੰਘ।
ਹਾਂਜੀ
ਠੀਕ ਹੈ ਜੀ, ਪਹਿਲੇ ਪ੍ਰੀਸਟ ਸੀਗੇ।
ਹਾਂਜੀ ਇਹ ਦੀ ਜਰਨੀ ਆ ਜੀ ਉਸ ਸਮੇਂ ਦੀ।
ਹਾਂਜੀ।
ਦੱਸਦੇ ਨੇ ਕਿ ਪਹਿਲੇ ਸਮਿਆਂ ਦੇ ਵਿੱਚ ਜਿੱਦਾਂ ਕਲਕੱਤੇ ਤੋਂ ਬੇੜਾ ਲੈਂਦੇ ਸਾਂ, ਸਿੰਗਾਪੁਰ।
ਆ ਉਹ ਉਹ ਸਮੇਂ 'ਚ ਕਿਹੜਾ ਆਪਣੇ ਹਵਾਈ ਜਹਾਜ਼ ਚੱਲਦੇ ਸੀ, ਪਾਣੀ ਵਾਲੇ ਜਹਾਜ਼ਾਂ ਰਾਹੀਂ ਆਉਂਦੇ ਸੀ, ਹਨਾ?
ਹਾਂਜੀ ਹਾਂਜੀ ਇੱਥੇ ਮੈਡੀਕਲ ਹੁੰਦਾ ਸੀ ਆਪਣਾ ਹਾਂਗਕਾਂਗ ਇੱਥੋਂ ਫਿਰ
ਅੱਛਾ, ਇੱਥੇ ਆ ਤੁਹਾਨੂੰ ਦਿਖਾ ਦਈਏ ਜੀ, ਜਿਹੜਾ ਕੋਮਾਗਾਟਾ ਮਾਰੂ ਜਹਾਜ਼ ਸੀ ਉਹਦੇ ਬਾਰੇ ਵੀ ਇੱਥੇ ਲੱਗਿਆ ਹੋਇਆ ਵੀ ਕਿੰਨੇ ਪੈਸੇਂਜਰ ਆਏ, ਉਹਦੀ ਵੀ ਜਰਨੀ ਸੇਮ ਹੀ ਰਹੀ ਹੈ ਮੈਨੂੰ ਲੱਗਦਾ।
ਹਾਂਜੀ, ਇਹਦਾ ਰੀਅਲ ਨੇਮ ਜਿਹੜਾ ਜੀ ਗੁਰੂ ਨਾਨਕ ਜਹਾਜ਼ ਹੈ।
ਗੁਰੂ ਨਾਨਕ ਜਹਾਜ਼, ਹਾਂਜੀ। ਪੰਜਾਬ ਤੋਂ ਚੱਲੇ ਜੀ, ਪੰਜਾਬ ਤੋਂ ਆਏ ਕਲਕੱਤੇ, ਕਿਉਂਕਿ ਪਹਿਲਾਂ ਕਲਕੱਤੇ ਤਾਂ ਬਾਏ ਮੈਨੂੰ ਲੱਗਦਾ ਟ੍ਰੇਨ ਗਏ ਹੋਣਗੇ, ਹਨਾ?
ਹਾਂਜੀ,
ਕਲਕੱਤੇ ਤੋਂ ਜਹਾਜ਼ ਚੱਲਦੇ ਹੁੰਦੇ ਸੀ, ਕਲਕੱਤੇ ਤੋਂ ਗਏ ਕੋਲੰਬੋ, ਕੋਲੰਬੋ ਤੋਂ ਫਿਰ ਸਿੰਗਾਪੁਰ, ਫਿਰ ਹਾਂਗਕਾਂਗ, ਫਿਰ ਨਾਗਾਸਾਕੀ, ਯੋਕੋਹਾਮਾ ਤੇ ਫਿਰ ਵੈਨਕੂਵਰ ਕੈਨੇਡਾ। ਐਡਾ ਲੰਬਾ ਸਫ਼ਰ ਹੈ, ਜਰਨੀ ਟੂ ਪਾਲਦੀ, ਮਤਲਬ ਪੰਜਾਬੀਆਂ ਦੇ ਪ੍ਰਵਾਸ ਦੀ ਕਹਾਣੀ, ਜਿਹੜੇ ਪੰਜਾਬੀ ਪ੍ਰਵਾਸ ਹੋ ਗਏ ਇੱਥੇ ਨੇ। ਇਹ ਮਿਊਜ਼ੀਅਮ ਅੰਦਰ ਸਾਰਾ ਬਣਿਆ ਹੋਇਆ, ਮਿਊਜ਼ੀਅਮ 'ਚ ਪੁਰਾਣੀਆਂ ਚੀਜ਼ਾਂ ਸਾਰੀਆਂ ਸਾਂਭ ਕੇ ਰੱਖੇ।
ਇਹ ਜੀ ਉੱਨੀ ਸੌ ਛੱਤੀ ਦੀ ਫੋਟੋ ਆ ਜੀ, ਇਸੇ ਗੁਰੂ ਘਰ ਦੀ ਆ।
ਇੱਕ ਮਿੰਟ ਮੈਂ ਦਿਖਾ ਦਾਂ ਜੀ ਪਹਿਲਾਂ। ਹਾਂਜੀ, ਅੱਛਾ ਜੀ, ਹਾਂਜੀ ਦੱਸੋ।
ਇਹ ਮਈਆ ਸਿੰਘ ਮਨਹਾਸ ਨੇ।
ਅੱਛਾ, ਇਹ ਖੜੇ ਨੇ ਜਿਨ੍ਹਾਂ ਨੇ ਪਿੰਡ ਵਸਾਇਆ।
ਹਾਂਜੀ, ਇਹ ਬਿਸ਼ਨ ਕੌਰ।
ਅੱਛਾ, ਇਹ ਬਿਸ਼ਨ ਕੌਰ ਨੇ ਜੀ।
ਇਹ ਮੈਂਸ਼ਨ ਕੀਤਾ ਪਾਲਦੀ ਸਿੱਖ ਟੈਂਪਲ ਉੱਨੀ ਸੌ ਛੱਤੀ।
ਪਾਲਦੀ ਸਿੱਖ ਟੈਂਪਲ ਉੱਨੀ ਸੌ ਛੱਤੀ। ਅੱਛਾ, ਉਦੋਂ ਇੰਨੇ ਇੰਨੇ ਸਾਰੇ ਹੁਣ ਜਿਵੇਂ ਪੱਗਾਂ ਨੇ ਖੜੇ ਆ, ਸਾਰੇ ਪੰਜਾਬੀ ਸੀਗੇ ਉਦੋਂ।
ਇਹਦੇ ਵਿੱਚ ਜੀ ਮੇਨ ਜਿਹੜੀ ਆ ਜਿਹੜੀ ਵੰਡਰਿੰਗ ਵਾਲੀ ਗੱਲ ਆ ਕਿ ਛੋਟੇ ਬੱਚਿਆਂ ਨੇ ਵੀ ਸਿੱਖਾਂ ਜਿਹੜੇ ਸਿਰਾਂ ਤੇ ਦਸਤਾਰਾਂ ਸਜਾਈਆਂ, ਤੇ ਜਿਹੜੀਆਂ ਇੱਥੋਂ ਦੀਆਂ ਲੇਡੀਜ਼ ਸਨ, ਥੋੜਾ ਡਿਸਕ੍ਰਿਮੀਨੇਸ਼ਨ ਹੈਗਾ, ਸੂਟ ਪਾਉਣ ਦੀ ਇਜਾਜ਼ਤ ਨਹੀਂ ਹੈਗੀ ਸੀ ਉਸ ਸਮੇਂ ਦੇ ਵਿੱਚ।
ਹਾਂਜੀ। ਹੂੰ ਹੂੰ
ਇਹ ਜਿਹੜਾ ਸਕੈਲਟ ਵਾਈਸ ਜਿੱਦਾਂ ਪਾਉਂਦੇ ਸਨ, ਦੱਸਦੇ ਸਨ ਕਿ ਜਦੋਂ ਗੁਰੂ ਘਰ ਆਉਂਦੇ ਸਨ ਉਹ ਸ਼ਾਇ ਫੀਲ ਕਰਦੇ ਸਨ, ਕਿਉਂਕਿ ਬੈਠਣਾ ਉੱਠਣਾ ਬੜਾ ਔਖਾ ਸੀ ਇਹਨਾਂ ਵਾਸਤੇ।
ਹੂੰ ਹੂੰ ਠੀਕ ਹੈ ਜੀ।
ਫਿਰ ਇੱਕ ਚਾਦਰ ਕੱਟ ਲੈਂਦੇ ਸਨ ਤੇ ਪੈਰਾਂ ਦੇ ਅੱਗੇ ਗੋਡਿਆਂ ਦੇ ਅੱਗੇ ਵਿਛਾ ਕੇ ਇਦਾਂ ਟਾਈਮ ਪਾਸ ਕਰਦੇ ਸਨ।
ਜਿਹੜੀ ਇਹ ਫੋਟੋ ਹੈ ਇਸੇ ਗੁਰੂ ਘਰ ਦੇ ਅੱਗੇ ਦੀ ਹੈ?
ਇਹ ਇੱਧਰਲੇ ਪਾਸਿਓਂ ਲਈ ਗਈ ਹੈ ਜੀ।
ਅੱਛਾ, ਇੱਧਰਲੇ ਪਾਸਿਓਂ ਲਈ ਗਈ ਹੈ, ਇਸੇ ਗੁਰੂ ਘਰ ਦੀ ਹੈ।
ਹਾਂਜੀ, ਇਹ ਜਦੋਂ ਬਣਿਆ ਸੀ ਗੁਰੂ ਘਰ ਉਦੋਂ ਦੀ।
ਹਾਂਜੀ। ਅੱਛਾ, ਆਹ ਸਾਹਮਣੇ ਵਾਲੀ ਆ ਗਈ ਸਿੱਖ ਟੈਂਪਲ, ਹਨਾ?
ਹਾਂਜੀ ਹਾਂਜੀ
ਅੱਛਾ, ਥੋੜੀ ਬਹੁਤੀ ਤਾਂ ਫਿਰ ਐਕਸਟੈਂਸ਼ਨ ਹੁੰਦੀ ਰਹੀ ਹੈ, ਪਹਿਲਾਂ ਇਹੋ ਜਿਹੇ ਬਣੇ ਸੀ, ਹਨਾ?
ਹਾਂਜੀ ਹਾਂਜੀ ਹਾਂਜੀ
ਉੱਨੀ ਸੌ ਉੱਨੀ ਦਾ ਬਣਿਆ ਹੋਇਆ। ਹਾਂਜੀ।
ਇਹ ਉੱਨੀ ਸੌ ਸੱਠ ਦੀ ਰਹਿ ਗਈ ਹੈ ਜੀ, ਜਦੋਂ ਬਿਲਕੁਲ ਜਦੋਂ ਕੁਆਇਟ ਹੋ ਗਿਆ ਸੀ।
ਅੱਛਾ, ਉੱਨੀ ਸੌ ਸੱਠ ਚ ਐਵੇਂ ਦਾ ਸੀਗਾ।
ਆਹ ਨਿਸ਼ਾਨ ਸਾਹਿਬ ਹੈ ਜੀ ਉਸ ਸਮੇਂ ਦਾ। ਆਹ ਬਾਲੀਆਂ ਜਿਹੜੀਆਂ ਉੱਪਰ ਤੁਹਾਨੂੰ ਵਿਖਾਈਆਂ ਮੈਂ।
ਨਿਸ਼ਾਨ ਸਾਹਿਬ ਉਵੇਂ ਹੀ ਖੜਾ। ਵਾਹ, ਓਰੀਜਨਲ ਚ ਹਨਾ।
ਹਾਂਜੀ, ਇਹ ਉਸ ਸਮੇਂ ਦਾ ਓਰੀਜਨਲ ਸੀ।
ਹਾਂ, ਕੋਈ ਚੀਜ਼ ਬਚੀ ਰਹੀ, ਸੰਭਾਲੀ ਰਹਿ ਗਈ, ਹਨਾ?
ਸ਼ੁਕਰ ਹੈ ਕੋਈ ਚੀਜ਼ ਤਾਂ ਸਾਂਭੀ ਹੋਈ ਹੈਗੀ ਆ।
ਇਹ ਜਿੰਨੀ ਗੁਰੂ ਘਰ ਦੀ ਇਮਾਰਤ ਹੈ ਜੀ, ਸਾਰੀ ਇਹ ਪੁਰਾਣੀ ਹੈ?
ਇਹ ਜੀ ਜਿੱਥੋਂ ਤੱਕ ਸ਼ੈਂਡੀਅਰ ਹੈ ਜੀ, ਉੱਥੋਂ ਤੱਕ ਦੱਸਦੇ ਨੇ ਕਿ ਓਰੀਜਨਲ ਬਿਲਡਿੰਗ ਆ, ਪੁਰਾਣੀ ਆ।
ਅੱਛਾ
ਉਸ ਤੋਂ ਬਾਅਦ ਵੀਹ ਫੀਟ ਵਧਾਈ ਆ ਸਮੇਂ ਦੇ ਦੌਰਾਨ ਜਿਹੜੀ
ਅੱਛਾ, ਵੀਹ ਫੁੱਟ ਦੀ ਐਕਸਟੈਂਸ਼ਨ ਕੀਤੀ ਹੈ।
ਵਧਾਈ ਗਈ ਹੈ। ਹਾਂਜੀ, ਇਹ ਇਹ ਜਿਹੜਾ ਪਾਸਾ ਓਰੀਜਨਲ ਹੈ ਜੀ ਸਾਰਾ ਪਾਸਾ।
ਜਿਹੜਾ ਸਾਹਮਣੇ ਵਾਲਾ ਪਾਸਾ ਜਿਹੜਾ ਆਪਾਂ ਨੂੰ ਦਿਖ ਰਿਹਾ ਸਾਹਮਣੇ, ਉੱਨੀ ਸੌ ਉੱਨੀ ਦਾ ਬਣਿਆ, ਇੱਕ ਸੌ ਪੰਜ ਸਾਲ ਉਵੇਂ।
ਇੱਕ ਸੌ ਪੰਜ ਸਾਲ ਤਕਰੀਬਨ ਹੋ ਗਏ ਨੇ।
ਠੀਕ ਹੈ,
ਇਹ ਨਿਸ਼ਾਨ ਸਾਹਿਬ ਜਿਹੜਾ ਜੀ ਉੱਨੀ ਸੌ ਬੱਤੀ ਦਾ ਲੱਗਾ ਹੈ।
ਆਜੋ ਦਿਖਾ ਦਿੰਦੇ ਹਾਂ ਨਾਲ ਨਾਲ ਆਪਾਂ। ਹਾਂਜੀ, ਕਿੰਨੇ ਦਾ ਇਹ?
ਇਹ ਨਿਸ਼ਾਨ ਇਹ ਉੱਨੀ ਸੌ ਬੱਤੀ ਦਾ ਲੱਗਾ ਹੈ।
ਅੱਛਾ, ਉੱਨੀ ਸੌ ਬੱਤੀ ਦਾ ਲੱਗਿਆ।
ਹਾਂਜੀ, ਤਕਰੀਬਨ ਇਹਨੂੰ ਬਾਨਵੇਂ ਸਾਲ ਹੋ ਗਏ ਨੇ।
ਅੱਛਾ, ਇਹ ਨਿਸ਼ਾਨ ਸਾਹਿਬ ਨੂੰ ਇਹ ਜਦੋਂ ਸ਼ੁਰੂ ਵਾਲੇ ਪੰਜਾਬੀ ਆਏ ਸੀ ਉਹਨਾਂ ਉਹਨਾਂ ਨੇ ਲਾਇਆ ਸੀਗਾ?
ਉਹਨਾਂ ਨੇ ਲਾਇਆ ਸੀ ਆਪਣੇ ਹੱਥੀਂ ਜਿਹੜਾ ਲਾਇਆ ਸੀ।
ਅੱਛਾ, ਇਹ ਹੈ ਮੈਨੂੰ ਲੱਗ ਵੀ ਲੱਕੜ ਦਾ ਰਿਹਾ ਜੀ, ਹੈ ਨਾ?
ਇਹ ਇਹਦੀ ਇਹ ਖਾਸ ਖਾਸੀਅਤ ਇਹਦੀ ਆ ਕਿ ਲੱਕੜ ਹੀ ਕਹਿੰਦੇ, ਦੱਸਦੇ ਸਨ ਕਿ ਉਸ ਸਮੇਂ ਦੇ ਵਿੱਚ ਲੌਗਿੰਗ ਕੈਂਪ ਦੇ ਵਿੱਚੋਂ ਲਿਆ ਕੇ ਇਹਨੂੰ ਇਦਾਂ ਹੀ ਅ, ਜਿੱਦਾਂ ਚੜਾਇਆ ਗਿਆ ਉਸ ਸਮੇਂ ਦੇ ਵਿੱਚ।
ਅੱਛਾ ਜੀ। ਅੱਛਾ ਜੀ, ਸਿੱਧਾ ਮੈਨੂੰ ਲੱਗਦਾ ਜਿਵੇਂ ਦਰਖਤ ਹੁੰਦਾ ਉਵੇਂ ਹੀ ਉਹ ਕੀਤਾ ਹੈ ਨਾ, ਦਰਖਤ ਕੱਟ ਕੇ ਲਾਇਆ ਹੈ।
ਤੇ ਪੁਰਾਣੇ, ਹਾਂਜੀ, ਦਰਖਤ ਹੀ ਕੱਟ ਕੇ ਲਾਇਆ। ਪੁਰਾਣੇ ਸਮੇਂ ਦੇ ਅਨੁਸਾਰ ਹੀ ਇਕੱਲਾ ਫਲੈਗ ਹੀ ਲੱਗਦਾ ਇਹਦੇ ਉੱਤੇ, ਇਹਨੂੰ ਰੈਪ ਔਨ ਨਹੀਂ ਕਰਦੇ, ਜਸਟ ਉੱਤੇ ਇਕੱਲਾ ਫਲੈਗ ਹੀ ਲਾਉਂਦੇ ਨੇ।
ਅੱਛਾ ਜੀ। ਅੱਛਾ, ਇਹਦੇ ਤੇ ਬਸ ਕਲਰ ਕੀਤਾ ਹੋਇਆ, ਲੱਕੜ ਤੇ ਕਲਰ ਕਰ ਰੱਖਿਆ।
ਹਾਂਜੀ, ਕਲਰ
ਆਹ ਦੇਖੋ ਜੀ, ਇਹ ਜਿਵੇਂ ਆਪਣੇ ਹੁਣ ਅੱਜ ਕੱਲ ਉੱਤੇ ਆਪਣੇ ਬਸਤਰ ਚੜਾ ਦਿੰਦੇ ਆ ਹਨਾ, ਤੇ ਇਹ ਆ ਹੁਣ ਨਾਲ ਨਾਲ ਐਕਸਟੈਂਸ਼ਨ ਹੈ, ਪਿੱਛੇ ਵੀ ਹੋਈ ਜਾਂਦੀ ਹੈ ਜੀ। ਹੈ ਰੈਨੋਵੇਟ ਦਾ ਕੰਮ ਇਹ ਚੱਲਦਾ ਰਹਿੰਦਾ।
ਇਹ ਲੰਗਰ ਹਾਲ ਵਾਸਤੇ ਆਊਟਸਾਈਡ ਲਿਆਂਦਾ ਗਿਆ ਵਾ, ਤੇ ਕਿਉਂਕਿ ਸੰਗਤ ਜਿਹੜੀ ਸੀ, ਜਦੋਂ ਵੱਡਾ ਇਵੈਂਟ ਹੁੰਦਾ ਵਾ ਫਿਰ ਥੋੜਾ ਅੰਦਰ ਕਰਾਊਡ ਜ਼ਿਆਦਾ ਹੋ ਜਾਂਦਾ, ਇਸ ਕਰਕੇ।
ਅੱਛਾ ਜੀ। ਇੱਥੇ ਸੰਗਤ ਡੇਲੀ ਆ ਜਾਂਦਾ ਕੋਈ ਨਾ ਕੋਈ ਕਿ ਨਹੀਂ ਆਉਂਦਾ ਡੇਲੀ?
ਇੱਥੇ ਜੀ ਨਹੀਂ, ਇੱਥੇ ਸੰਗਤ ਪਰਿਵਾਰ ਆ ਜਾਂਦੇ ਡੇਲੀ ਦੂਰੋਂ ਦੂਰੋਂ, ਜਿਨ੍ਹਾਂ ਦੀ ਗੁਰੂ ਘਰ ਨਾਲ ਫੀਲਿੰਗਸ ਜੁੜੀ ਹੋਈ ਆ।
ਹਾਂਜੀ।
ਉਹ ਤੁਸੀਂ ਜਿੱਦਾਂ ਆਏ ਜੇ, ਹਰੇਕ ਬੰਦਾ ਵੈਨਕੂਵਰੋਂ, ਸਰੀਓਂ ਜਾਂ ਤੁਸੀਂ ਲਾ ਲਓ ਕਿ ਐਡਮਿੰਟਨ ਤੋਂ, ਹਰੇਕ ਦੀ ਹੁੰਦੀ ਆ ਕਿ ਜਿੱਥੇ ਅਸੀਂ ਆਈਲੈਂਡ ਰਹਿੰਦੇ ਆ।
ਜਦੋਂ ਆਉਂਦਾ, ਜਦੋਂ ਮਤਲਬ ਆਉਂਦਾ ਕੋਈ ਉਦੋਂ ਸੰਗਤ ਆ ਜਾਂਦੀ ਹੈ। ਜਦੋਂ ਕੋਈ ਡੇਲੀ ਬਸ ਵੈਸੇ ਹੁੰਦਾ।
ਜਦੋਂ
ਪ੍ਰੋਗਰਾਮ ਕਦੋਂ ਰੱਖਦੇ ਹੋ ਕੋਈ ਇਵੈਂਟ?
ਪ੍ਰੋਗਰਾਮ ਅਸੀਂ ਜੀ ਦੋ ਹਫ਼ਤਿਆਂ ਬਾਅਦ ਰੱਖਦੇ ਹਾਂ ਜੀ, ਮਹੀਨੇ ਦੇ ਵਿੱਚ ਦੋ ਪ੍ਰੋਗਰਾਮ ਰੱਖਦੇ ਹਾਂ, ਤੇ ਸੈਕਿੰਡ ਜਿਹੜਾ ਵੀਕਐਂਡ ਤੁਸੀਂ ਲਾ ਲਓ ਕਿ ਮਹੀਨੇ ਦਾ, ਉਹਦੇ ਵਿੱਚ ਅਸੀਂ ਪ੍ਰੋਗਰਾਮ ਰੱਖਦੇ ਹਾਂ।
ਅੱਛਾ ਜੀ। ਅੱਛਾ, ਜਿਹੜਾ ਆਈਲੈਂਡ ਹੈ ਇਹ ਵਿਕਟੋਰੀਆ, ਹੁਣ ਇਹ ਤੇ ਪੰਜਾਬੀ ਰਹਿੰਦੇ ਆ, ਕਿੰਨੇ ਕੁ ਪਰਿਵਾਰ ਰਹਿੰਦੇ ਆ?
ਇੱਥੇ ਜੀ ਸਾਨੂੰ ਲਾਗੇ ਇੱਕ ਪ੍ਰੋਵਿੰਸ ਪੈਂਦਾ, ਛੋਟਾ ਜਿਹਾ ਟਾਊਨ ਕਹਿ ਲਓ ਤੁਸੀਂ, ਡੰਕਨ ਆ।
ਹੂੰ ਹੂੰ
ਉੱਥੋਂ ਸੰਗਤ ਜਿਹੜੀ ਆ ਕੇ ਅਸੀਂ ਦੋ ਹਫ਼ਤਿਆਂ ਬਾਅਦ ਪ੍ਰੋਗਰਾਮ ਕਰਦੇ ਹਾਂ, ਤੇ ਬੜੀ ਚੰਗੀ ਸੰਗਤ ਨੇ ਸਾਰੀ ਡੰਕਨ ਦੀ।
ਠੀਕ ਹੈ ਜੀ। ਮੈਨੇਜਮੈਂਟ ਕੌਣ ਸੰਭਾਲਦਾ ਗੁਰੂ ਘਰ ਦੀ ਇਹਦੀ?
ਮੈਨੇਜਮੈਂਟ ਦੇ ਵਿੱਚ ਜੀ ਪੰਦਰਾਂ ਵੀਹ ਪਰਿਵਾਰ ਨੇ, ਤੇ ਉਹੋ ਹੀ ਜਿੱਦਾਂ ਤੁਸੀਂ ਲਾ ਲਓ ਕਿ ਕਮੇਟੀ ਮੈਂਬਰ ਵੀ ਉਹ ਨੇ ਤੇ ਸੰਗਤ ਵੀ ਉਹ ਆ, ਪਰ ਐਜ਼ ਏ ਜਿੱਦਾਂ ਵਲੰਟੀਅਰ ਸਰਵਿਸ ਕਰਦੇ ਨੇ
ਹਾਂ, ਆ ਜਿਵੇਂ ਕਮੇਟੀ ਬਣੀ ਹੁੰਦੀ ਹੈ। ਠੀਕ ਹੈ, ਆ ਉਹੀ ਸਾਂਭ ਸੰਭਾਲ ਕਰਦੇ ਆ, ਉਹੀ ਡੋਨੇਟ ਕਰਦੇ ਆ, ਉਹਨਾਂ ਦੇ ਸਿਰ ਤੇ ਹੀ ਸਾਰਾ ਚੱਲੀ ਜਾਂਦਾ।
ਉਹ ਕਰਦੇ ਉਹ ਕਰਦੇ ਸਾਰਾ ਸਾਰਾ ਕੁਝ, ਹਾਂਜੀ ਹਾਂਜੀ, ਸਾਰੇ ਉਹ ਕਰਦੇ।
ਠੀਕ ਹੈ ਜੀ। ਹੁਣ ਹੁਣ ਤਾਂ ਨਹੀਂ ਇੱਥੇ ਕੋਈ ਪਰਿਵਾਰ ਹੈਗਾ?
ਨਹੀਂ ਜੀ, ਇਹ ਪਾਲਦੀ ਚ ਨਹੀਂ ਗਾ।
ਇੱਕ ਵੀ ਪਰਿਵਾਰ ਨਹੀਂ ਹੈਗਾ। ਕਿਸੇ ਟਾਈਮ ਪੰਜਾਬੀਆਂ ਦਾ ਪਿੰਡ ਸੀਗਾ ਇਹ, ਤੇ ਹੁਣ ਕੋਈ ਪਰਿਵਾਰ ਨਹੀਂ ਹੈਗਾ।
ਪਿੰਡ ਸੀਗਾ, ਹਾਂਜੀ ਹਾਂਜੀ। ਤੁਸੀਂ ਦੇਖ ਸਕਦੇ ਫੋਟੋ ਆ, ਤੁਹਾਨੂੰ ਦੱਸਿਆ ਉੱਨੀ ਸੌ ਤੇਤੀ ਤੋਂ ਪੈਂਤੀ ਦੇ ਵਿੱਚ ਗੜ੍ਹ ਸੀਗਾ, ਨੰਬਰ ਇੱਕ ਮਿਲ ਸੀ ਆਈਲੈਂਡ ਦੇ ਉੱਤੇ ਜਿਹੜੀ ਸੀਗੀ ਜੇ ਤੁਸੀਂ ਤਾਂ ਉਦੋਂ ਪੰਦਰਾਂ ਸੌ ਬੰਦਾ ਸੀਗਾ।
ਹੂੰ, ਠੀਕ ਹੈ।
ਤਿੰਨ ਕੁੱਕ ਹਾਊਸ ਸੀਗੇ, ਇੱਕ ਆਪਣਿਆਂ ਦਾ, ਇੱਕ ਜਾਪਨੀਜ਼ ਦਾ, ਇੱਕ ਜਿਹੜੇ ਜਾਪਨੀਜ਼, ਇੱਕ ਚਾਈਨੀਜ਼।
ਹੂੰ ਹੂੰ ਇੱਥੇ ਹੁਣ ਇਹ ਆਈਲੈਂਡ ਤੇ ਹੁਣ ਗੋਰੇ ਰਹਿੰਦੇ ਆ ਸਾਰੇ, ਮਤਲਬ ਇੱਥੇ ਪਾਲਦੀ ਚ?
ਇਹ ਪਾਲਦੀ ਆ ਮੇਓ ਫੈਮਿਲੀ ਦੇ ਤਿੰਨ ਘਰ ਹੈਗੇ ਆ,
ਹਾਂ, ਮੇਓ ਨੇਟਿਵ ਜਿਹੜੇ ਮਤਲਬ ਇੱਥੋਂ ਦੇ ਨੇਟਿਵ ਲੋਕ ਆ।
ਜਿਨ੍ਹਾਂ ਦੇ ਜਿਨ੍ਹਾਂ ਦੇ ਡੈਡੀ ਨੇ ਗੁਰਦੁਆਰਾ ਬਣਾਇਆ, ਉਹਦੇ ਤਿੰਨ ਘਰ ਹੈਗੇ ਆ, ਬਾਕੀ ਸਾਰੇ ਆ ਗੋਰੇ ਆ।
ਠੀਕ ਆ। ਅੱਛਾ, ਉਹ ਬਾਕੀ ਸਾਰੇ ਗੋਰੇ ਆ।
ਹਾਂਜੀ, ਉਹਨਾਂ ਦਾ ਰੀਜਨਲ ਘਰ ਜਿਹੜਾ ਆ।
ਓਕੇ। ਤੁਸੀਂ ਇੱਥੇ ਮਤਲਬ ਸੇਵਾ ਦੇ ਤੌਰ ਤੇ ਕਿਵੇਂ ਆਏ?
ਅਸੀਂ ਸੇਵਾ ਦੇ ਤੌਰ ਤੇ ਆ ਤਿਹੱਤਰ ਤੋਂ ਇੱਥੇ ਆ।
ਅੱਛਾ, ਮਤਲਬ ਆਉਂਦੇ ਆਉਂਦੇ ਜਾਂਦੇ ਰਹਿੰਦੇ।
ਐਵਰੀ ਵੀਕ ਚ ਦੋ ਤਿੰਨ ਟ੍ਰਿਪ ਐਵਰੀ ਡੇ ਵੀ ਹੋ ਜਾਂਦਾ, ਪਰ ਸਾਡੇ ਜਿਹੜੇ ਫੰਕਸ਼ਨ ਆ ਗਰਮੀਆਂ ਨੂੰ ਅਸੀਂ ਬਹੁਤ ਬਿਜ਼ੀ ਹੋਈਦਾ ਤੇ
ਅੱਛਾ, ਵਿੰਟਰ 'ਚ ਸਨੋ ਵਗੈਰਾ ਪੈ ਜਾਂਦੀ ਹੈ ਇੱਥੇ?
ਪੈ ਜਾਂਦੀ, ਮੀਂਹ ਪੈਂਦਾ ਆ।
ਮੀਂਹ ਪੈਂਦਾ।
ਈਵਨ ਡੰਕਨ ਨਾਲ ਥੋੜੀ ਜਿਹੀ ਜ਼ਿਆਦਾ ਆ, ਪਰ ਇੱਦਾਂ ਨਹੀਂ ਕਦੀ ਸਾਨੂੰ ਵੈਨਕੂਵਰ ਵਾਂਗੂ ਨਹੀਂ ਵੀ ਸਾਨੂੰ ਸਨੋ ਕੋਈ ਅਹ, ਜਿੱਦਾਂ ਮੇਨ ਹਾਈਵੇ ਆ, ਜੇ ਕੋਈ ਪ੍ਰੋਬਲਮ ਹੋਵੇ ਵੀ ਕੰਮ ਇੱਦਾਂ ਨਹੀਂ ਵੀ ਸਾਡਾ ਗਿਆਨੀ ਇੱਦਾਂ ਨਹੀਂ ਵੀ ਅਹ, ਜਿੱਦਾਂ ਕੋਈ ਗੱਲ ਹੋਵੇ ਤਾਂ ਅਸੀਂ ਨੱਠੇ ਆਈਦਾ।
ਹੂੰ, ਚਲੋ।
ਅਸੀਂ ਦਸ ਬਾਰਾਂ ਬੰਦੇ ਆ, ਇਹਨੂੰ ਅਸੀਂ ਮੈਨੇਜ ਕਰਦੇ ਆ।
ਅੱਛਾ, ਮੈਨੇਜ ਕਰਦੇ ਆ।
ਤੇ ਇਹ ਖਾਲਸਾ ਦੀਵਾਨ ਸੁਸਾਇਟੀ ਦੇ ਅੰਡਰ ਆ ਸਿੰਸ ਸੈਵਨਟੀ,
ਅੱਛਾ ਜੀ। ਖਾਲਸਾ ਦੀਵਾਨ ਸੁਸਾਇਟੀ ਜਿਹੜੀ ਬਣੀ ਹੈ, ਜਿਹਦੇ ਵੈਨਕੂਵਰ ਐਬਸਫੋਰਡ ਦਾ ਗੁਰਦੁਆਰਾ, ਉਹਦੇ ਅੰਡਰ ਹੀ ਇਹ ਗੁਰੂ ਘਰ ਹੈ।
ਉਹਦੇ ਉੱਨੀ ਸੌ ਬਵੰਜਾ 'ਚ ਇਹ ਰਜਿਸਟਰ ਹੋਏ।
ਓਕੇ ਜੀ, ਚਲੋ ਸ਼ੁਕਰੀਆ ਜੀ, ਚੰਗਾ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ।
ਹਾਂ, thank you. ਹਾਂ, ਤੇ।
ਹੈ ਹਾਂਜੀ, ਤੇ ਹੁਣ ਜੀ ਤੁਹਾਨੂੰ ਥੋੜਾ ਜਿਹਾ ਇਧਰੋਂ ਬਾਹਰਲੇ ਪਾਸੇ ਲੈ ਕੇ ਚੱਲਦੇ ਹਾਂ, ਗੁਰੂ ਘਰ ਦੇ ਬਾਹਰੋਂ ਦਿਖਾ ਕੇ ਲਿਆਉਂਦੇ ਆ। ਇਹ ਦੇਖੋ, ਸਾਰਾ ਇਹ ਜੰਗਲ ਹੈ। ਜਦੋਂ ਹੀ ਤੁਸੀਂ ਇਹਦੀਆਂ ਸੜਕਾਂ ਤੇ ਨਿਕਲਦੇ ਹੋ ਨਾ ਵਿਕਟੋਰੀਆ ਤੇ, ਤੇ ਆਲੇ ਦੁਆਲੇ ਇਸ ਤਰ੍ਹਾਂ ਦਾ ਸਾਰਾ ਵਿਚਾਲ ਦੀ ਸੜਕਾਂ ਜਾਂਦੀਆਂ, ਆਲੇ ਦੁਆਲੇ ਸੰਘਣਾ ਜੰਗਲ, ਬਹੁਤ ਘੱਟ ਵਸੋਂ ਹੈ ਜੀ ਇਹ ਆਈਲੈਂਡ ਤੇ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਪਾਲਦੀ ਪਿੰਡ ਦਾ, ਜਿਸ ਤੁਹਾਨੂੰ ਦਿਖਾਇਆ ਕਿਵੇਂ ਪੰਜਾਬੀਆਂ ਨੇ ਇੱਥੇ ਆਪਣੇ ਘਰ-ਬਾਰ ਵਸਾਏ ਤੇ ਉਹ ਤੋਂ ਲੈ ਕੇ ਪਿੰਡ ਉਜੜਨ ਤੱਕ ਦੀ ਕਹਾਣੀ ਹਨਾ। ਅੱਜ ਕੱਲ ਜਿੱਥੇ ਕੋਈ ਵੀ ਘਰ ਨਹੀਂ, ਇੱਕ ਵੀ ਘਰ ਨਹੀਂ ਵਸਦਾ। ਤੇ ਇਹ ਹੁਣ ਅਸੀਂ ਚੱਲੇ ਹਾਂ ਜੀ ਇੱਥੋਂ ਵਾਪਸ ਇਹ ਪਿੰਡ ਤੋਂ, ਆਈਲੈਂਡ ਤੋਂ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।